ਤੁਸੀਂ ਕੀ ਸੋਚਦੇ ਹੋ ਇੰਨੀ ਛੋਟੀ ਉਮਰ 'ਚ?
ਕਿ ਵਿਆਹ ਕਰਾਉਣਾ ਨਹੀਂ ਚਾਹੀਦਾ।
ਹੈਂ,
ਵਾਰੀ ਵਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ, ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਖਾਂ ਓਲੇ।
ਇਹਰਾ ਨਹੀਂ ਵਿਆਹ ਸੱਚੀ ਹੁੰਦਾ।
My name is Vance Kaur. I'm My name is Vance Kaur.
ਉਧਰ ਦੇਖ ਕੇ
I'm My name is Vance Kaur.
Beant Kaur ਸੁਣ ਗਿਆ ਜੀ, ਇਸ ਤੋਂ ਅੱਗੇ ਕੁਛ ਨਾ ਕੁਛ ਤਾਂ ਹੋਊਗਾ ਜੀ।
I'm come from Adampura district, Bathinda.
Bathinda ਗਲ ਚੜ ਜਾਂਦਾ।
ਬਰਕਤ ਹੁੰਦੀ ਨੇਕ ਕਮਾਈ ਦੀ, ਜਿਸ ਧਰਤੀ ਦਾ ਖਾਈਏ ਉਸ ਨੂੰ ਕਦੇ ਅੱਗ ਨਹੀਂ ਲਾਈਦੀ। ਬਸ ਦੋ ਹੀ ਲਾਈਨਾਂ ਸੀ, ਸ਼ਾਇਰੀ ਹੋ ਗਈ ਕੰਪਲੀਟ।
ਇਹ ਇੰਨਾ ਧਾਮਾ ਜਾਮਾ ਕਰਾਇਆ ਮੈਂ।
ਸਿੱਧੂਆ ਮੈਂ ਤੇਰਾ ਕੋਈ ਫੈਨ ਤਾਂ ਨਹੀਂ, ਪਰ ਤੇਰੇ ਨਾਲ ਕੋਈ ਬੈਰ ਤਾਂ ਨਹੀਂ। ਤੇਰੇ ਨਾਲ ਜਿਹੜੀ ਗੱਲ ਹੋਈ ਸਿੱਧੂਆ, ਮੇਰੇ ਕੋਲੋਂ ਹੋਈ ਉਹ ਸਹਿਣ ਤਾਂ ਨਹੀਂ। ਪਤਾ ਹੀ ਨਹੀਂ ਲੱਗਿਆ ਉਹ ਕੀ ਕਰ ਗਏ, ਗੋਲੀਆਂ ਦੇ ਨਾਲ ਤੇਰੀ ਹਿੱਕ ਭਰ ਗਏ। ਤੂੰ ਇੱਥੇ ਕੱਲਾ ਨਹੀਂ ਓ ਮੋਇਆ ਸਿੱਧੂਆ, ਜਿਉਂਦੇ ਜੀ ਤਾਂ ਇੱਥੇ ਤੇਰੇ ਮਾਪੇ ਮਰ ਗਏ।
ਕੀ ਲੱਗਦਾ ਕੀ ਯਾਰ ਜਦੋਂ ਉਸ ਰੂਹ ਨੂੰ ਯਾਦ ਕਰਦੇ ਆ, ਮਨ ਦੇ ਵਿੱਚ ਕੀ ਆਉਂਦਾ? ਅਸੀਂ ਵੀ ਗਏ ਸੀ ਜਦੋਂ ਉਹਨਾਂ ਦਾ ਉੱਥੇ ਦੇਹਾਂਤ ਹੋਇਆ, ਸਾਡੀ ਟੀਮ ਵੀ ਪਹੁੰਚੀ ਸੀਗੀ, ਬਟ ਉਹੀ ਗੱਲ ਆ ਵੀ ਜਦੋਂ ਦੇਖਣ ਦਾ ਮੌਕਾ ਮਿਲਿਆ ਉਦੋਂ ਹੋਰ ਰੂਪ 'ਚ ਮਿਲਿਆ। ਤੇ ਠੀਕ ਹੈ, ਬਸ ਐ ਵੀ ਹੁਣ ਕਹਿ ਨਹੀਂ ਸਕਦੇ ਕੁਛ, ਕਿਉਂਕਿ ਇਹ ਚੀਜ਼ਾਂ ਹੀ ਇੱਦਾਂ ਦੀਆਂ ਨੇ ਕੁਛ, ਚਾਹੇ ਹੁਣ ਸਰਕਾਰਾਂ, ਸਿੱਧੀ ਜਿਹੀ ਗੱਲ ਆ, ਕਿਉਂਕਿ ਸਾਡਾ ਕਿਤੇ ਨਾ ਕੋਈ ਬੜਾ ਲੱਲਾ ਕੱਖਾ ਹੀ ਨਹੀਂ ਹੈਗਾ, ਅਸੀਂ ਆਪਣੀ ਜ਼ਿੰਦਗੀ ਜਿਉਂਦੇ ਹਾਂ। ਬਟ ਇਹ ਜ਼ਰੂਰ ਮਹਿਸੂਸ ਹੁੰਦਾ ਵੀ ਕਿਤੇ ਨਾ ਕਿਤੇ ਵੀ ਜਿਹੜਾ ਬੰਦਾ ਉੱਠਣ ਦੀ ਕੋਸ਼ਿਸ਼ ਕਰਦਾ, ਇਹ ਸਾਰਾ ਚੈਨ ਬਣੀ ਹੋਈ ਹੈ ਕਿ ਜਿਨ੍ਹਾਂ ਨੂੰ ਇਹਨਾਂ ਨੇ ਉਠਾਉਣਾ, ਇਹਨਾਂ ਨੇ ਉਹਨਾਂ ਨੂੰ ਉਠਾਉਣਾ।
ਹਾਂਜੀ,
ਜਿਹੜਾ ਬੰਦਾ ਚੰਗਾ ਕਹਿੰਦਾ ਮੈਂ ਅੱਗੇ ਵਧਣਾ, ਤਾਂ ਕੋਈ ਨਾ ਕੋਈ ਸਿਸਟਮ ਬਣ ਜਾਂਦਾ ਉਹਨੂੰ ਰੋਕਣ ਦੇ ਲਈ।
ਜਿਹੜਾ ਮੁੰਡਾ ਗਾ, ਜੇ ਉਹ ਗਲਤ ਚੀਜ਼ਾਂ ਵੱਲ ਚਲਾ ਜਾਵੇ ਹਨਾ, ਉਹਦੀ ਫੈਮਿਲੀ ਉਹਨੂੰ ਸਪੋਰਟ ਕਰੇ, ਕੁੜੀ ਨੂੰ ਨਾ ਕਰੇ, ਜਿਹੜੀ ਦੂਜੇ ਦੇ ਘਰੇ ਆਈ ਆ ਹਨਾ, ਉਹ ਵੀ ਤਾਂ ਕਿਸੇ ਦੀ ਧੀ ਆ।
ਹੂੰ
ਮੈਂ ਤੈਨੂੰ ਪਿਆਰ ਵੀ ਕਰਦੀ ਆਂ, ਤੇਰੇ ਤੇ ਮਰਦੀ ਆਂ, ਮੈਨੂੰ ਛੱਡ ਕੇ ਨਾ ਤੁਰ ਜਾਈਂ, ਮੈਂ ਤੇਰਾ ਦਿਲੋਂ ਵੀ ਕਰਦੀ ਆਂ।
ਸਤਾਰਾਂ ਸਾਲ ਦੇ, ਚੰਗੀ ਗੱਲ ਹੈ ਜੀ। ਤੁਸੀਂ ਕੀ ਸੋਚਦੇ ਹੋ ਇੰਨੀ ਛੋਟੀ ਉਮਰ 'ਚ?
ਕਿ ਵਿਆਹ ਕਰਾਉਣਾ ਨਹੀਂ ਚਾਹੀਦਾ।
ਹੈਂ,
ਹਾਂਜੀ।
ਮੈਂ ਤਾਂ ਗੱਲ ਹੋਰ ਪੁੱਛਣੀ ਸੀ, ਇਹ ਤਾਂ ਜਮਾਂ ਹੀ ਸਿਰਾ ਲਾ ਗਈ। ਸਹੀ ਗੱਲ ਆ ਵੀ ਇਹ ਤਾਂ ਸਾਡੀ ਹੀ ਉਮਰ ਆ ਸੀ ਭਾਈ। ਮੈਂ ਤਾਂ ਚੱਲ ਫੇਰ ਵੀ ਅਜੇ ਮੰਨ ਲਓ ਇੱਕੀਆਂ ਬਾਈਆਂ ਚ ਆਉਣਾ। ਤੁਹਾਡਾ ਜਨਮ ਕਿੰਨੇ ਚ ਹੋਇਆ ਸੀ?
ਦੋ ਹਜ਼ਾਰ ਛੇ ਚ ਜੀ।
ਦੋ ਹਜ਼ਾਰ ਛੇ ਵਾਲੇ ਨੂੰ ਪਹਿਲਾਂ ਇਹ ਹੋ ਗਿਆ ਵੀ ਪਹਿਲਾਂ ਵਿਆਹ ਨਹੀਂ ਕਰਾਉਣਾ ਇਹ।
ਕਿਉਂਕਿ ਅੱਜ ਕੱਲ੍ਹ ਹਨਾ ਛੋਟੇ ਛੋਟੇ ਕੁੜੀ ਐਂ ਕਹਿੰਦੀ ਹੈ ਪਲੱਸ ਟੂ ਤੋਂ ਬਾਅਦ ਵੀ ਸਾਡਾ ਵਿਆਹ ਕਰ ਦਿਓ, ਅਸੀਂ ਵਿਆਹ ਕਰਾ ਲਈਏ ਉਹ, ਤੇ ਉਹ ਆਪਦਾ ਇਸ ਸੁਪਨੇ ਬਾਰੇ ਨਹੀਂ ਸੋਚਦੀਆਂ ਵੀ ਸਾਡਾ ਆਹ ਡ੍ਰੀਮ ਆ, ਅਸੀਂ ਆਹ ਕਰਨਾ ਆਹ ਕਰਨਾ, ਤਾਂ
ਹੂੰ ਹੂੰ
ਉਹ ਨਹੀਂ ਸੋਚਣਾ ਚਾਹੀਦਾ ਉਹਨਾਂ ਨੂੰ
ਇਹ ਨਹੀਂ ਸੋਚਣਾ ਚਾਹੀਦਾ, ਨਹੀਂ ਕਰਾਉਣਾ ਚਾਹੀਦਾ।
ਕਿ ਵਿਆਹ। ਹਾਂਜੀ, ਕਿ ਪਹਿਲਾਂ ਆਪਦੀ ਲਾਈਫ ਤਾਂ ਬਣਾਓ, ਬਾਅਦ ਚੋਂ ਕਿਸੇ ਤੇ ਡਿਪੈਂਡ ਤਾਂ ਨਾ ਰਹੋ।
ਚਲੋ, ਹੂੰ ਉਹ ਬੜੀ ਛੋਟੀ ਉਮਰ 'ਚ ਬੜਾ ਵੱਡਾ ਦਿਮਾਗ ਆਇਆ ਜੀ।
ਉਹ ਮੈਂ ਦੱਸਦਾ
ਬਸ ਇਹੋ ਜਿਹੀ ਸਿਚੁਏਸ਼ਨਸ ਦੇਖੀਆਂ, ਉਹਦੇ ਕਰਕੇ ਆਇਆ।
ਜਵਾਕੋ, ਉਹ ਜਵਾਕੋ ਨਹੀਂ, ਤੁਸੀਂ ਤਾਂ ਸਿਆਣੇ ਬਣੇ, ਸੁਣੋ ਇੱਧਰ, ਸਤਾਰਾਂ ਸਾਲ ਦੀ ਕੁੜੀ ਟੌਪ ਦੀਆਂ ਗੱਲਾਂ ਬਾਤਾਂ ਕਰਦੀ ਹੈ ਯਾਰ, ਚੰਗੀ ਗੱਲ, ਸਾਨੂੰ ਖੁਸ਼ੀ ਹੋਈ ਹੈ ਜੀ।
Thank you sir.
ਸਾਡੀ ਨਾਲ ਸਤਾਰਾਂ ਸਾਲ ਦੇ ਜਿਹੜੇ ਸਾਡੇ ਹਾਣ ਪ੍ਰਮਾਣ ਦੇਣਗੇ ਉਹ ਮੈਡਮ ਹੋ ਸਕਦੀ ਹੈ। ਪੁਰਾਣਾ ਖੁੰਡ ਹੋਰ ਕਹਿਣਾ ਇੱਥੇ, ਪੁਰਾਣਾ ਖੁੰਡ ਇੱਧਰ ਵੀ ਕਹਿ ਸਕਦੇ ਹਾਂ ਜੀ। ਸਾਡੀ ਤਾਂ ਐਂ ਟੱਪ ਗਿਆ ਸਿਸਟਮ, ਸਤਾਰਾਂ ਸਾਲਾਂ ਦਾ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਉਮਰ ਦੀ ਲੰਘ ਗਈ ਸਾਡੀ ਤਾਂ ਜੀ। ਤੁਹਾਨੂੰ ਫੋਨ ਫਾਨ ਆਇਆ ਤੁਹਾਡੇ ਕੋਲ ਜੀ?
ਹਾਂਜੀ ਸਰ।
ਚਲੋ ਫੋਨ ਫਾਨ ਤਾਂ ਹੈ, ਸ਼ੁਕਰ ਹੈ ਜੀ। ਹੁਣ ਤੁਸੀਂ ਕਹਿੰਦੇ ਵੀ ਵਿਆਹ ਨਹੀਂ ਕਰਾਉਣਾ ਚਾਹੀਦਾ ਜੀ, ਪਹਿਲਾਂ ਫੋਕਸ ਕਰਨਾ ਹੈ ਡ੍ਰੀਮ ਤੇ।
ਹਾਂਜੀ। ਹਾਂਜੀ।
ਕੀ ਬਣਨਾ ਕੀ ਚਾਹੁੰਦੇ ਹੋ?
ਮੈਂ ਜਿਹੜਾ ਕੰਮ ਕਰ ਰਹੀ ਹਾਂ ਉਹ 'ਚ ਹੀ ਪ੍ਰੋਫੈਸ਼ਨਲ ਬਣਨਾ ਚਾਹੁੰਦੀ ਹਾਂ,
ਹੂੰ
ਕਿ ਬਾਅਦ 'ਚੋਂ ਕਿਸੇ ਦੇ ਅੱਗੇ ਹੱਥ ਨਾ ਅੱਡਣੇ ਪੈਣ। ਜੇ ਮੈਰਿਜ ਵਗੈਰਾ ਵੀ ਹੋਈ, ਹੱਥ ਨਾ ਅੱਡਣੇ ਪੈਣ।
ਓਕੇ, ਹੂੰ ਹੱਥ ਨਾ ਅੱਡਣੇ ਪੈਣ। ਉਹ
ਕਿ ਆਪਦੇ ਹਸਬੈਂਡ ਤੋਂ ਪੈਸਾ ਮੰਗਣਾ ਵੀ ਮੈਂ ਆਹ ਚੀਜ਼ ਲੈਣੀ, ਆਹ ਚੀਜ਼ ਲੈਣੀ ਆ।
ਤੁਹਾਡੀ ਬਣ ਜੂ ਤੁਹਾਡੇ ਹਸਬੈਂਡ ਦਾ ਹਿਸਾਬ ਨਾਲ?
ਨਹੀਂ, ਮੈਨੂੰ ਨੀ ਲੱਗਦਾ, ਮੈਂ ਵਿਆਹ ਕਰਾਉਣਾ ਹੀ ਨਹੀਂ।
ਤੁਸੀਂ ਵਿਆਹ ਨਹੀਂ ਕਰਾਉਣਾ ਜੀ?
ਨਹੀਂ।
ਇਹ ਮੁੰਡਿਆਂ ਨੂੰ ਆਪਾਂ ਛੜਾ ਕਹਿ ਸਕਦੇ ਹਾਂ ਫਿਰ ਟੱਪ ਜੇ, ਕੁੜੀਆਂ ਨੂੰ ਕੀ ਕਹਿ ਸਕਦੇ ਹਾਂ? ਸਾਰੇ ਪਿੰਡ ਦੀ ਭੂਆ। ਦੇਖੋ ਜੀ, ਪਰ ਸਾਰੇ ਪਿੰਡ ਦੀ ਭੂਆ ਕਿਆ ਕਰਨਗੇ ਤੁਹਾਨੂੰ?
ਕੋਈ ਨਾ ਜੀ।
ਮਤਲਬ ਇੰਨਾ ਤੁਹਾਨੂੰ ਐਲਰਜੀ ਕਿਉਂ ਹੈ ਇਸ ਟੌਪਿਕ ਤੋਂ?
ਕਿਉਂਕਿ ਇਹੋ ਜਿਹੀ ਸਿਚੁਏਸ਼ਨਸ ਕ੍ਰੀਏਟ ਹੋਈਆਂ ਨੇ ਕਿ ਤਾਂ ਹੋ ਸਕਦਾ ਕਿ ਉਹ ਤੋਂ ਬਾਅਦ ਕਈ ਵਾਰ ਨਾ ਇਹੋ ਜਿਹੀ ਸਿਚੁਏਸ਼ਨਸ ਆ ਜਾਂਦੀਆਂ ਨੇ ਕਿ ਪਹਿਲਾਂ ਮੁੰਡਾ ਕੁਛ ਹੋਰ ਹੁੰਦਾ, ਬਾਅਦ 'ਚੋਂ ਕੁਛ ਹੋਰ ਹੋ ਜਾਂਦਾ, ਜਾਂ ਉਹਦੀ ਫੈਮਿਲੀ ਇਹੋ ਜਿਹੀ ਹੁੰਦੀ ਆ, ਜਿਸ ਕਰਕੇ ਡਿਵੋਰਸ ਵਗੈਰਾ ਬਹੁਤ ਹੁੰਦੇ ਆ।
ਹੂੰ ਹੂੰ ਤੇਰੀ ਨਹੀਂ ਬਣਦੀ। ਹਾਂ, ਤੂੰ ਤਾਂ ਪਹਿਲਾਂ ਵੱਡੇ ਵਿਧਨ ਬਣਾ ਲਏ।
ਤਾਂ
ਚਲੋ ਚਲੋ ਚੰਗੀ ਗੱਲ ਆ ਭਾਈ।
ਘਰ ਕੋਲੇ ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਹੋ ਜਾਂਦੀ ਹੈ ਜਿੱਥੋਂ ਬੰਦਾ ਅੱਕ ਜਾਂਦਾ ਵੀ ਵਿਆਹ ਕਰਾਉਣਾ ਨਹੀਂ ਚਾਹੀਦਾ।
ਮੈਂ ਸਮਝਿਆ ਤੁਹਾਡੇ ਕੋਲ ਇੱਕ ਤੇ ਇਹਦੇ ਕੋਲੇ ਪਤਾ ਕੀ ਐਗਜ਼ਾਮਪਲਾਂ ਸੈੱਟ ਹੋ ਗਈਆਂ ਦੋ ਚਾਰ ਚੰਗੇ ਲੈਵਲ ਵਾਲੀਆਂ, ਵੀ ਮੰਨ ਲਾ ਵਿਆਹ ਹੋਇਆ ਹੋਇਆ, ਉਹ ਆਪਸ ਵਿੱਚ ਲੜਦੇ ਲੁੜਦੇ ਹੋਣਗੇ ਬਾਬਾ ਜੀ।
ਹਾਂਜੀ, ਕਹਿ ਸਕਦੇ ਆ।
ਉਹਨਾਂ ਦੇ ਘਰੇ ਤੁਹਾਡੇ ਅਕੋਰਡਿੰਗ ਵੀ ਕਿਵੇਂ, ਜਿਹੜੀ ਤੁਸੀਂ ਐਗਜ਼ਾਮਪਲ ਦੇਖੀ ਉਹਦੇ ਵਿੱਚ ਕੀ ਕੀ ਚੀਜ਼ਾਂ ਸੀਗੀਆਂ, ਕਿਉਂ ਤੁਹਾਨੂੰ ਲੱਗਦਾ ਵੀ ਉਹਦਾ ਕੰਮ ਡਿਵੋਰਸ ਤੱਕ ਜਾ ਰਿਹਾ ਜੀ?
ਮਤਲਬ ਪਹਿਲਾ ਹਸਬੈਂਡ ਚੰਗਾ ਸੀਗਾ, ਠੀਕ ਆ।
ਪਹਿਲਾ ਹਸਬੈਂਡ ਚੰਗਾ ਸੀਗਾ।
ਹਾਂਜੀ, ਮੰਨਦੇ ਆਪਾਂ ਪਹਿਲਾਂ ਸਾਰੇ ਜਣੇ ਚੰਗੇ ਹੀ ਹੁੰਦੇ। ਉਹ ਤੋਂ ਬਾਅਦ ਜੇ ਹਨਾ, ਉਹ ਤੋਂ ਬਾਅਦ ਆਪਦੇ ਜਿਹੜਾ ਮੁੰਡਾ ਗਾ, ਜੇ ਉਹ ਗਲਤ ਚੀਜ਼ਾਂ ਵੱਲ ਚਲਾ ਜਾਵੇ ਹਨਾ, ਉਹਦੀ ਫੈਮਿਲੀ ਉਹਨੂੰ ਸਪੋਰਟ ਕਰੇ, ਕੁੜੀ ਨੂੰ ਨਾ ਕਰੇ, ਜਿਹੜੀ ਦੂਜੇ ਦੇ ਘਰੇ ਆਈ ਆ ਹਨਾ, ਉਹ ਵੀ ਤਾਂ ਕਿਸੇ ਦੀ ਧੀ ਆ।
ਹੂੰ
ਉਹ ਗੱਲ ਹੈ ਨਾ, ਫਿਰ ਉਹਨੂੰ ਨਾ ਸਪੋਰਟ ਕਰੀਏ, ਫਿਰ ਉਹ ਗੱਲ ਅਲੱਗ ਹੈ।
ਹੂੰ ਮਤਲਬ ਇਹ ਐਗਜ਼ਾਮਪਲ ਦਿਮਾਗ ਤੁਹਾਡੇ ਸੈੱਟ ਹੋਈ ਹੈ ਜੀ। ਗੱਲ ਵੈਸੇ ਤੁਸੀਂ ਸਿਆਣੀ ਕੀਤੀ ਹੈ।
Thank you sir.
ਹੂੰ
ਬਸ ਜਿਹੋ ਜਿਹੀਆਂ ਦੇਖੀਆਂ,
ਹੋਰ ਕੀ ਦੇਖਿਆ ਕੁਛ ਜ਼ਿੰਦਗੀ 'ਚ ਕੱਲਾ ਵਿਆਹ ਵਾਲੇ ਮਸਲੇ ਨੂੰ ਛੱਡ ਕੇ?
ਬਹੁਤ ਕੁਝ ਦੇਖਿਆ।
ਉਹੀ ਪੁੱਛਣਾ, ਕੋਈ ਹੋਰ ਕੋਈ ਦੇਖਿਆ ਹੋਵੇ ਵੀ ਮੈਂ ਉਹਦੇ ਵਰਗਾ ਬਣਨਾ, ਐਵੇਂ ਕਰਨਾ ਮੈਂ।
ਹਾਂਜੀ, ਮੈਂ ਆਪਦੇ ਟੀਚਰਸ ਨੂੰ ਦੇਖਿਆ ਕਿ ਸਾਡੇ ਟੀਚਰਸ ਬਹੁਤ ਵਧੀਆ ਸਿਖਾਉਂਦੇ ਆ, ਕਿ ਉਹਨਾਂ ਵਰਗਾ ਹਨਾ ਮੈਂ ਬਣਨਾ।
ਹੂੰ ਟੀਚਰਾਂ ਵਰਗਾ ਬਣਨਾ ਜੀ।
ਹਾਂਜੀ, ਉਹਨਾਂ ਦਾ ਬਿਹੇਵ ਵੀ ਬਹੁਤ ਵਧੀਆ ਹੈਗਾ, ਬ- ਬੱਚੇ ਨੂੰ ਹਰ ਇੱਕ ਪਾਸੇ ਸਪੋਰਟ ਕਰਦੇ ਆ।
ਹੂੰ
ਹਾਂਜੀ, ਇਹ ਵਾਲੀ ਵਧੀਆ ਗੱਲ ਹੋ ਰਹੀ ਹੈ।
ਹੂੰ
ਹੋਰ
ਮਿੱਡੀ ਦੀ ਨਾਲ ਤਾਂ ਪ੍ਰਮੋਸ਼ਨ ਕਰ ਦਿੰਦੇ ਗੱਲਾਂ ਗੱਲਾਂ 'ਚ।
ਲੈ
ਇਹ ਪਹਿਲੀ ਕੁੜੀ ਜਿਹੜੀ ਵਿਦਆਊਟ ਸਕ੍ਰਿਪਟ ਨਾਲ ਤਾਂ ਔਰੇਂਜ ਦੀ ਗੱਲ ਕਰ ਗਈ, ਨਾਲੇ ਸ਼ੱਕ ਨਹੀਂ ਪੈਣ ਦਿੱਤਾ ਵੀ ਅਸੀਂ ਮੈਂ ਪ੍ਰਮੋਸ਼ਨ ਕੀਤੀ ਹੈ।
ਨਹੀਂ ਸਰ, ਪ੍ਰਮੋਸ਼ਨ ਦੀ ਗੱਲ ਨਹੀਂ ਆ, ਆਪਾਂ ਜਿਹੋ ਜਿਹਾ ਆਪਾਂ ਟੀਚਰਾਂ ਦਾ ਬਿਹੇਵ ਦੇਖਦੇ ਆ ਹਨਾ, ਆਪਣੇ ਨਾਲ ਬਹੁਤ ਵਧੀਆ ਨੇ। ਜਿ ਜਿੱਥੇ ਆਪਾਂ ਵਗ ਜਾਈਏ, ਜਿਵੇਂ ਕਿਸੇ ਹੋਰ ਸਲੂਨ 'ਚ ਵਗ ਜਾਈਏ, ਆਪਾਂ ਡੈਮੋ ਹੀ ਲੈਣ ਵਗ ਜਾਈਏ, ਕਈ ਵਾਰ ਉਹ ਇੰਨਾ ਰੂਡ ਬੋਲਦੇ ਆ ਕਿ ਦਿਲ ਨਹੀਂ ਕਰਦਾ ਵੀ ਉੱਥੇ ਨਾ ਲੱਗੀਏ।
ਹੂੰ
ਤਾਂ ਜਦੋਂ ਮੈਂ ਫਸਟ ਫਸਟ ਡੇ ਆਈ ਸੀ, ਇੰਨਾ ਵੀ ਅੱਛਾ ਟਰੀਟ ਕੀਤਾ, ਹੁਣ ਮੈਨੂੰ ਸਾਲ ਹੋ ਗਿਆ ਗਾ, ਇੰਨਾ ਵਧੀਆ ਟਰੀਟ ਕਰਦੇ ਆ।
ਹੂੰ
ਕੋਈ ਮੈਂ ਸਕ੍ਰਿਪਟਡ ਨਹੀਂ ਕਹਿ ਰਹੀ ਕਿ ਮੈਨੂੰ ਹਾਂ ਕਿਹਾਇਆ ਗਿਆ ਗਾ ਜਾਂ ਨਹੀਂ। ਲੈ ਸੱਚੀ।
ਚਲੋ ਕੋਈ ਗੱਲ ਨਹੀਂ। ਸ਼ੌਂਕ ਕੀ ਕੀ ਹੈ ਜੀ?
ਸ਼ੌਂਕ ਮੇਰਾ ਬਹੁਤ ਸਾਰੇ ਆ, ਇਹੀ ਲਾਈਨ 'ਚ ਵੀ ਆ, ਗਿੱਧਾ, ਭੰਗੜਾ, ਸਾਰੇ ਸ਼ੌਂਕ ਨੇ, ਡਰਾਇੰਗ ਵਗੈਰਾ ਸਭ ਕੁਝ।
ਓਕੇ, ਗਿੱਧਾ ਵੀ ਪਾਉਂਦੇ ਹੋ ਜੀ, ਭੰਗੜਾ ਵੀ ਪਾਉਂਦੇ ਹੋ ਜੀ।
ਹਾਂਜੀ। ਹਾਂਜੀ। ਹਾਂਜੀ।
ਕੋਈ ਸੌਂਗ ਸੂੰਗ ਸੁਣਾ ਸਕਦੇ ਹੋ?
ਨਹੀਂ ਸਰ, ਮੇਰੀ ਆਵਾਜ਼ ਨਹੀਂ ਅੱਛੀ।
ਕੋਈ ਗੱਲ ਨਹੀਂ ਜੀ, ਅਸੀਂ ਮਨ ਮਾਰ ਕੇ ਸੁਣ ਲਾਂਗੇ।
ਲੈ ਸਰ,
ਸੁਣਾਓ ਜੀ, ਸੁਣਾਓ ਸੁਣਾਓ ਭਾਈ। ਗਾਣਾ ਸੁਣੋਗੇ ਕੁੜੀ ਤੋਂ?
ਮੈਨੂੰ ਸਰ ਆਉਂਦਾ ਹੀ ਨਹੀਂ ਗਾਣਾ ਕੋਈ।
ਇਹ ਇੱਕ ਇੱਕ ਅੱਧਾ ਸੁਣਾ ਦਿਓ ਜੀ।
ਮੈਂ ਸਰ ਗਾਣੇ ਬਹੁਤ ਘੱਟ ਸੁਣਦੀ ਹਾਂ।
ਕਿਹੜਾ ਕਿਹੜਾ ਸੁਣਦੇ ਹੋ, ਕਿਹੜੇ ਕਿਹੜੇ ਸੁਣੇ ਨੇ ਬਹੁਤ ਘੱਟ ਦੇ ਵਿੱਚੋਂ? ਕਿਸ ਦਾ ਕੋਈ ਅੱਧਾ ਪੈਰਾ ਯਾਦ ਹੋਵੇ,
ਹਜੇ ਤੱਕ ਤਾਂ ਕੋਈ ਯਾਦ ਨਹੀਂ ਆ ਰਿਹਾ ਸਰ।
ਕਦ ਤੱਕ ਯਾਦ ਹੋ ਜੂ ਉਹਨਾਂ ਟਾਈਮ ਮੈਂ ਬਹਿ ਜਾਣਾ।
ਹਮ,
ਕੋਈ ਬੋਲੀ ਆਉਂਦੀ ਹੋਵੇ
ਬੋਲੀ ਹਾਂਜੀ ਸੁਣਾ ਦਿੰਦੇ ਆ।
ਬੋਲੀ ਸੁਣਾਓ। ਲੈ ਬਈ ਕੁੜੀ ਪਰ ਮੁੰਡੇ ਤੋਂ ਬੋਲੀ ਸੁਣਿਓ। ਨਹੀਂ ਨਹੀਂ, ਕੁੜੀਓ ਬੋਲੀ ਸੁਣਿਓ ਕੁੜੀ ਤੋਂ। ਆਉਣ ਦੋ ਜੀ, ਬੋਲੀ ਆਉਣ ਦੋ।
ਵਾਰੀ ਵਾਰੀ ਬਰਸੀ ਖਟਣ ਗਿਆ ਸੀ, ਵਾਰੀ ਵਾਰੀ ਬਰਸੀ ਖਟਣ ਗਿਆ ਸੀ। ਖੜ ਜਾਓ।
ਤਾੜੀ ਨਾ ਮਾਰੋ, ਦਿਮਾਗ ਛੋਟਾ ਜੇ, ਕੰਮ ਉਲਝੇ ਨਾ, ਨਿਆਣਾ ਜਵਾਕ ਹੈ ਯਾਰ, ਤੁਸੀਂ ਉਲਝਾ ਦੇ। ਕੋਈ ਹੁਣ ਨਹੀਂ ਮਾਰਦੇ, ਤਾੜੀ ਨਹੀਂ ਮਾਰਦੇ ਜੀ। ਹਾਂ, ਆਉਣ ਦੋ ਜੀ।
ਵਾਰੀ ਵਾਰੀ ਬਰਸੀ ਖਟਣ ਗਿਆ ਸੀ, ਖਟ ਕੇ ਲਿਆਂਦੇ ਛੋਲੇ ਨੀ, ਮੈਂ ਸੱਸ ਕੁੱਟਣੀ ਕੁੱਟਣੀ ਸੰਦੂਖਾਂ ਓਲੇ।
ਤੇਰਾ ਨਹੀਂ ਵਿਆਹ ਸੱਚੀ ਹੁੰਦਾ, ਤੂੰ ਵਿਆਹ ਤੋਂ ਸੱਚੀ ਦੂਰ ਹੀ ਰਹੇਂਗੀ। ਇਹ ਤਾਂ ਬੋਲੀਆਂ ਵੀ ਉਹ ਆਉਂਦੇ ਨੇ ਜਿਹੜੀਆਂ ਜਮਾ ਖਿਲਾਫ ਨਹੀਂ ਹੁੰਦੀਆਂ, ਸੱਸਾਂ ਦੇ ਖਿਲਾਫ, ਵਿਆਹਾਂ ਦੇ ਖਿਲਾਫ, ਇਹ ਤਾਂ ਮੁੱਦਾ ਹੀ ਉਹ ਬਣ ਗਿਆ ਕੁੜੀਏ।
ਲੋਕੀ ਆ।
ਚਲੋ ਵਧੀਆ ਗੱਲਬਾਤ ਕਰਦੇ ਹੋ ਜੀ। ਕੋਈ ਹੋਰ ਬੋਲੀ ਆਵੇ ਸੱਸਾਂ ਨੂੰ ਛੱਡ ਕੇ ਜੀ?
ਹੋਰ ਜੀ, ਮੈਂ ਇੱਕ ਸ਼ਾਇਰੀ ਸੁਣਾਉਣਾ ਚਾਹੂੰਗੀ।
ਆਉਣ ਦੋ ਜੀ, ਆਉਣ ਦੋ। ਸ਼ੁਰੂਆਤ ਕਰਦੇ ਹਾਂ ਦੁਬਾਰਾ ਸਾਡੇ ਸ਼ੋਅ ਦੀ। ਸੋ ਮੇਰੇ ਨਾਲ ਨੇ ਸਾਡਾ ਛੋਟਾ ਜਿਹਾ ਬੱਚਾ ਜਿਹਦਾ ਨਾਮ ਹੈ, ਆਪ ਹੀ ਬੋਲੀ ਜਾਂਦੀ ਹੈ।
ਹਰਜੋਤ ਕੌਰ।
ਚਲੋ ਹਰਜੋਤ ਕੌਰ ਜੀ,
ਹਾਂਜੀ
ਮੈਂ ਚਾਹੁੰਦਾ ਵੀ ਤੁਸੀਂ ਸ਼ਾਇਰੀ ਸੁਣਾਓ।
ਠੀਕ ਹੈ। ਇਹ ਸ਼ਾਇਰੀ ਅ, ਜ਼ਮੀਨ ਦੇ ਰਿਲੇਟਡ ਆ, ਮੇਰੇ ਡੈਡੀ ਫਾਰਮਰ ਨੇ, ਉਹਦੇ ਰਿਲੇਟਡ ਸੁਣਾਨੀ ਆ।
ਹੂੰ, ਆਉਣ ਦੋ।
ਬਰ ਸੁਣਾਨੀ ਆ।
ਅੱਛਾ ਬੇ ਠੀਕ ਹੈ।
ਬਰਕਤ ਹੁੰਦੀ ਨੇਕ ਕਮਾਈ ਦੀ, ਜਿਸ ਧਰਤੀ ਦਾ ਖਾਈਏ ਉਸ ਨੂੰ ਕਦੇ ਅੱਗ ਨਹੀਂ ਲਾਈਦੀ। ਬਸ ਸਰ, ਦੋ ਹੀ ਲਾਈਨਾਂ ਸੀ, ਸ਼ਾਇਰੀ ਹੋ ਗਈ ਕੰਪਲੀਟ।
ਇਹ ਇੰਨਾ ਧਾਮਾ ਜਾਮਾ ਕਰਾਇਆ ਮੈਂ, ਤੂੰ ਮੈਨੂੰ ਪਹਿਲੇ ਹੀ ਕਹਿ ਦੇਣਾ ਸੀ ਵੀ ਦੋ ਦੋ ਲਾਈਨਾਂ ਨੇ ਮੇਰੀਆਂ ਤੇ ਜੀ। ਮੈਨੂੰ ਤਾਂ ਐ ਸੀ ਵੀ ਚੱਲ ਲੰਬੀਆਂ ਸ਼ਾਇਰੀਆਂ ਸ਼ੁਰੀਆਂ ਚੱਲਣਗੀਆਂ, ਵੀ ਜਿਹੜਾ ਬੰਦਾ ਸ਼ਹਿਰੋਂ ਸ਼ਾਇਰੀ ਸੁਣਾਉਣ ਨੂੰ ਫਿਰਦਾ ਹੁੰਦਾ ਚੰਗੀ ਚੀਜ਼ ਸੁਣਾਊਗਾ ਤੇ ਲੰਬੀ ਚੀਜ਼ ਸੁਣਾਊਗਾ ਜੀ।
ਬਟ ਜਸਟ ਬਟ ਸਰ, ਜਿਹੜੀ ਸ਼ਾਇਰੀ ਸੁਣਾਈ ਆ ਉਹ 'ਚ ਵੀ ਇੱਕ ਡੀਪ ਗੱਲ ਛਿਪੀ ਆ।
ਹੂੰ ਉਹ ਉਹ ਐਕਸਪਲੇਨ ਕਰੋ।
ਮਤਲਬ ਜਿਹੜੀ ਜ਼ਮੀਨ ਤੇ ਆਪਾਂ ਉਗਾਉਂਦੇ ਆ ਹਨਾ, ਫਸਲ ਵਗੈਰਾ ਉਗਾਉਂਦੇ ਆ ਹਨਾ, ਉਹਨੂੰ ਜੇ ਆਪਾਂ ਅੱਗ ਹੀ ਲਾਈ ਜਾਵਾਂਗੇ ਤਾਂ ਜੇ ਆਪਾਂ ਉਹਦਾ ਖਾਂਦੇ ਆ, ਮਤਲਬ ਆ ਜੇ ਆਪਾਂ ਉਹ ਤੋਂ ਮਤਲਬ ਕੱਢਾਂਗੇ, ਠੀਕ ਹੈ, ਮਤਲਬ ਕੱਢ ਕੇ ਉਹਨੂੰ ਪਰਾਂ ਸੁੱਟਤਾ, ਉਹ 'ਤੇ ਅੱਗ ਲਾਤੀ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈ ਨਾ, ਉਹ ਜ਼ਮੀਨ ਆਪਾਂ ਨੂੰ ਕੀ ਦਊਗੀ?
ਹੂੰ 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 ਬਹੁਤ ਸੋਹਣੀ ਸੋਚ ਆ, ਤਾੜੀਆਂ ਲਾਓ। ਕਈ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ ਮਿੱਤਰੋ, ਜਿਹੜਾ ਲਫ਼ਜ਼ਾਂ ਦੇ ਵਿੱਚ ਘੱਟ ਆਉਂਦੀ ਹੈ ਤੇ ਉਹਦਾ ਜਿਹੜਾ ਮਤਲਬ ਹੈ ਬਹੁਤ ਡੂੰਘਾ ਹੁੰਦਾ। ਸੋ ਸਾਡੀ ਛੋਟੀ ਜਿਹੀ ਜਵਾਕੜੀ ਨੇ ਬਹੁਤ ਸੋਹਣਾ ਤੁਹਾਨੂੰ ਇੱਕ ਕਹਿ ਦਈਏ ਵੀ ਆਪਾਂ ਸੰਦੇਸ਼ਾ ਦਿੱਤਾ। ਸੋ ਇਸ ਨੂੰ ਜ਼ਰੂਰ ਆਪਾਂ ਸਾਰੇ ਅਮਲ ਕਰੀਏ, ਫੋਲੋ ਕਰੀਏ ਤੇ ਬਹੁਤ ਸਮਾਂ ਨਾ ਲਾਉਂਦੇ ਹੋਏ ਸੋ ਇਸ ਗੁੜੀਆ ਤੋਂ ਹੋਰ ਚੀਜ਼ਾਂ ਗੱਲਾਂ ਬਾਤਾਂ ਜ਼ਰੂਰ ਕਰਦੇ ਹਾਂ। ਕੋਈ ਇਦਾਂ ਦੀ ਗੱਲਬਾਤ ਜਿਹਦੇ ਤੁਸੀਂ ਜ਼ਿਆਦਾ ਵਿਸ਼ਵਾਸ ਕਰਦੇ ਹੋ, ਕੋਈ ਭੂਤਾਂ ਤੇ ਪ੍ਰੇਤਾਂ ਤੇ ਬੜਾ ਮੋਟਾ,
ਨਹੀਂ ਸਰ, ਭੂਤਾਂ ਤੇ ਪ੍ਰੇਤਾਂ ਤੇ ਬਿਲਕੁਲ ਵੀ ਨਹੀਂ।
ਭੂਤਨੀਆਂ ਤੇ?
ਨਹੀਂ ਸਰ।
ਭੂਤਨੀ ਤੇ ਵੀ ਨਹੀਂ, ਮਤਲਬ ਕਿਸਮਤ ਤੇ ਵਿਸ਼ਵਾਸ ਕਰਦੇ ਹੋ?
ਨਹੀਂ ਸਰ।
ਕਿਸਮਤ ਤੇ,
ਹਾਂਜੀ।
ਕਿਸਮਤ ਤੇ ਕਿਉਂ ਵਿਸ਼ਵਾਸ ਕਰਦੇ ਹੋ?
ਕਿਸਮਤ ਬੰਦੇ ਦੀ ਆਪਦੀ ਆ, ਬੰਦਾ ਹਨਾ ਜ਼ਰੂਰੀ ਨਹੀਂ ਕਿਸਮਤ ਉੱਪਰੋਂ ਲਿਖਵਾ ਕੇ ਲਿਆਉਂਦਾ ਕਿ ਉਹ ਆਪ ਲਿਖਦਾ ਗਾ।
ਕਿਸਮਤ ਆਪ ਲਿਖਦਾ,
ਹਾਂਜੀ। ਜੇ ਮਤਲਬ ਜਿਵੇਂ ਆਪਾਂ ਹਨਾ ਆਹ ਲਾਈਨ 'ਚ ਪਏ ਆ, ਠੀਕ ਹੈ, ਉਵੇਂ ਆਪਾਂ ਹਨਾ ਜੇ ਆਪਾਂ ਅੱਗੇ ਵਧਾਂਗੇ, ਜੇ ਆਪਾਂ ਪਿੱਛੇ ਜਾਵਾਂਗੇ, ਜੇ ਆਪਾਂ ਹੋਰ ਗੱਲਾਂ ਵੱਲ ਧਿਆਨ ਦੇਵਾਂਗੇ ਤਾਂ ਉਹ ਗੱਲ ਗਲਤ ਹੈ, ਠੀਕ ਹੈ।
ਕਿਹਦੇ ਲਿਖਦਾ ਕਿਸਮਤ ਜ਼ਿਆਦਾਤਰ ਬੰਦਾ ਆਪ? ਹੂੰ ਹੂੰ ਹੂੰ
ਮਤਲਬ ਆਪਣਾ ਹਰ ਕਿਤੇ ਦਿਮਾਗ ਤਾਂ ਨਹੀਂ ਚੱਲੂਗਾ।
ਨਹੀਂ ਚੱਲਦਾ ਜੀ, ਨਹੀਂ ਚੱਲਦਾ।
ਆਪਣਾ ਭਗਵਾਨ ਨੇ ਹਨਾ ਭੇਜਿਆ ਗਾ, ਮਤਲਬ ਆਹ ਲਾਈਨ 'ਚ ਤਾਂ
ਆਪਣੇ ਭਗਵਾਨ ਆ ਆਪਣੇ ਭਗਵਾਨ ਬਾਰੇ ਦੱਸੋ ਜੀ ਪਹਿਲਾਂ।
ਭਗਵਾਨ
ਆਪਣਾ ਆਪਣਾ ਭਗਵਾਨ ਕਿਹੜਾ? ਆਪਣਾ ਦੋਨੋਂ ਦਾ। ਚਲੋ ਹਾਂ, ਪਰਮਾਤਮਾ ਇੱਕ ਹੈ ਜੀ, ਠੀਕ ਹੈ, ਠੀਕ ਹੈ, ਪਰਮਾਤਮਾ ਇੱਕ ਹੈ।
ਇੱਕ ਪਰਮਾਤਮਾ ਇੱਕੋ ਹੀ ਹੈ ਸਰ। ਹਾਂਜੀ।
ਉਹਨੇ ਹੁਣ ਕੁਝ ਲਿਖ ਕੇ ਭੇਜਿਆ ਤੁਹਾਡੇ ਬਾਰੇ ਜੀ? ਕੁਝ
ਹਾਂਜੀ, ਕਿਸਮਤ ਲਿਖੀ ਹੋਈ ਆ।
ਕੀ ਲਿਖੀ ਗਿਆ ਉਹਦੇ ਵਿੱਚ, ਕਿਸਮਤ 'ਚ ਕੀ ਲਿਖਿਆ ਜੀ?
ਤਾਂ ਹੀ ਤਾਂ ਆਹ ਲਾਈਨ 'ਚ ਆਏ ਹਾਂ ਆਪਾਂ। ਪਹਿਲਾਂ ਤਾਂ ਮੈਂ ਜਿਵੇਂ ਪਲੱਸ ਟੂ ਕੀਤੀ ਹੈ, ਨਾਨ ਮੈਡੀਕਲ ਤੋਂ ਕੀਤੀ ਹੈ, ਹੁਣ ਮੈਂ ਬੀ ਐਸ ਸੀ ਕਰਨੀ ਸੀ, ਪਰ ਮੈਂ ਬੀ ਏ ਕਰਨੀ ਹੈ ਕਿਉਂਕਿ ਮੈਨੂੰ ਆਹ ਲਾਈਨ ਚੂਜ਼ ਕੀਤੀ ਹੈ, ਮੈਂ ਬਹੁਤ ਅੱਛੀ ਲੱਗੀ ਹੈ ਮੈਨੂੰ, ਤਾਂ ਫਿਰ ਮੈਂ ਉਹਨਾਂ ਗ੍ਰੈਜੂਏਸ਼ਨ ਕਰ ਰਹੀ ਹਾਂ ਬੀ ਏ ਦੀ।
ਹੂੰ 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 ਜਿਮ
ਪਰ ਮੈਨੂੰ ਹਜੇ ਵੀ ਕਹਿ ਦਿੰਦੇ ਆ ਕਿ ਹਾਂ ਤੁਸੀਂ ਬੀ ਏ ਕਰ ਰਹੇ ਹੋ, ਬੀ ਐਸ ਸੀ ਨਹੀਂ ਕੀਤੀ। ਮੈਂ ਕਿਹਾ ਮੇਰਾ ਲਾਈਨ 'ਚ ਜਿਹੜੀ 'ਚ ਸਕੋਪ ਹੈਗਾ ਗਾ, ਜਿਹ 'ਚ ਮੈਂ ਇੰਟਰਸਟਿਡ ਆ, ਫਿਰ ਮੈਂ ਉਹ ਚੀਜ਼ ਜ਼ਿਆਦਾ ਬੈਨੀਫਿਟ ਆ ਨਾ ਮੈਨੂੰ।
ਹੂੰ ਚੰਗੀ ਗੱਲ ਹੈ, ਚੰਗੀ ਗੱਲ ਹੈ ਜੀ। ਸਪੋਜ਼ ਕਰੋ ਆਪਾਂ ਤੁਹਾਨੂੰ ਕਰੋੜ ਰੁਪਇਆ ਦੇ ਦਈਏ, ਦਸ ਕਰੋੜ ਦੇ ਦਈਏ, ਵੀਹ ਕਰੋੜ ਦੇ ਦਈਏ, ਜਿੰਨਾ ਮਰਜ਼ੀ ਲਾ ਲਓ, ਜਿੰਨਾ ਤੁਹਾਡਾ ਵਿਜ਼ਨ ਹੈ ਜੀ, ਠੀਕ ਹੈ।
ਠੀਕ ਹੈ ਸਰ। ਜ਼ਰੂਰ ਸਰ। ਹਾਂਜੀ।
ਉਸ ਪੈਸੇ ਨੂੰ ਤੁਸੀਂ ਆਪਣੇ ਤੇ ਨਹੀਂ ਇਨਵੈਸਟਮੈਂਟ ਕਰਨਾ, ਹੋਰਾਂ ਚੀਜ਼ਾਂ ਤੇ ਕਰਨਾ, ਕਿੱਥੇ ਕਰੋਗੇ?
ਪਹਿਲਾਂ ਤਾਂ ਆਪਦੀ ਹਨਾ ਬੰਦਾ ਚਾਹੇ ਕਿੰਨਾ ਵੀ ਅਮੀਰ ਹੋ ਜੇ।
ਪਹਿਲਾਂ ਮੈਨੂੰ ਇਹ ਦੱਸੋ ਵੀ ਜੇ ਮੰਨ ਲਓ ਚਲੋ ਮੈਂ ਤੁਹਾਨੂੰ ਕੋਈ ਕਹਾਂ ਵੀ ਯਾਰ ਕਈ ਪਤਾ ਕਿ ਕਈ ਗਰੀਬ ਬੱਚੇ ਹੁੰਦੇ ਆ ਜੀ, ਮੰਨ ਕੇ ਚਲੋ ਕਈਆਂ ਦੀਆਂ ਵਿਚਾਰੀਆਂ ਨਾ ਵੀ ਇੰਨਾ ਗਰੀਬੀਆਂ ਦੀ ਪੈਂਟਾਂ ਫਟ ਜਾਂਦੇ ਨੇ ਗੋਡਿਆਂ ਤੋਂ ਜੀ।
ਹਾਂਜੀ। ਹਾਂਜੀ।
ਮੈਂ ਉਹਨਾਂ ਗਰੀਬਾਂ ਬੱਚੇ ਦੀ ਗੱਲਬਾਤ ਕਰਨਾ ਚਾਹੁੰਦਾ ਜੀ। ਹੈ ਜੀ? ਅੱਛਾ, ਫੈਸ਼ਨ ਆ ਗਿਆ ਜੀ। ਚਲੋ ਕਈ ਵਾਰੀ ਗਰੀਬੀ ਅਮੀਰੀ 'ਚ ਬਦਲ ਜਾਂਦੀ ਹੁੰਦੀ ਹੈ ਜੀ।
ਕਈ ਵਾਰੀ ਮੰਨ ਕੇ ਚਲੋ ਕਿਸੇ ਦੀ ਹੈਲਪ ਕਰਨੀ ਹੋਵੇ ਜੀ, ਕਿੱਥੇ ਲਾਉਂਗੇ ਉਹ ਰੁਪਈਆ ਤੁਸੀਂ?
ਹਾਂਜੀ। ਮਤਲਬ ਜਿਹੜੇ ਬੱਚੇ ਹਨਾ ਆਹ ਕੋਰਸ ਵਗੈਰਾ ਸਿੱਖਣਾ ਚਾਹੁੰਦੇ ਜਾਂ ਸਟੱਡੀਜ਼ ਵਗੈਰਾ ਕਰਨਾ ਚਾਹੁੰਦੇ, ਉਹਦੀ ਆਪਾਂ ਹੈਲਪ ਕਰ ਸਕਦੇ ਹਾਂ।
ਹੂੰ
ਬਾਕੀ ਹਨਾ ਜੇ ਅਮੀਰ ਬੰਦਾ ਹੋਊਗਾ, ਉਹ ਹੋਰ ਕਹੂਗਾ ਵੀ ਮੇਰੇ ਕੋਲ ਪੈਸਾ ਆ ਜਾਏ, ਤਾਂ ਫਿਰ ਨਹੀਂ, ਉਹ ਬੈਨੀਫਿਸ਼ੀਅਲ ਨਹੀਂ ਆ ਅਤੇ ਉਹਦੀ ਸੋਚ ਵੀ ਨਹੀਂ ਸਹੀ ਹੋਊਗੀ।
ਹੂੰ
ਬਾਕੀ ਜੇ ਮੈਂ ਤਾਂ ਆਹੀ ਗੱਲ ਕਹਿਣਾ ਚਾਹੁੰਦੀ ਹਾਂ, ਬੰਦਾ ਜਿੰਨਾ ਵੀ ਅਮੀਰ ਹੋਵੇ, ਉਹਦੀ ਲ- ਸੋਚ ਸਹੀ ਹੋਣੀ ਚਾਹੀਦੀ ਆ।
ਹੂੰ ਗੱਲਾਂ ਵੈਸੇ ਤੁਸੀਂ ਸਿਆਣੀਆਂ ਕਰਦੇ ਹੋ। ਕਿੰਨੇ ਕੁ ਪੈਸੇ ਦੀ ਮੰਗ ਕਰਦੇ ਵੀਰ, ਮੈਨੂੰ ਮੰਥਲੀ ਇੰਨਾ ਕੁ ਪੈਸਾ ਬਣੀ ਚੱਲੇ ਬਹੁਤ ਹੈ।
ਚਾਹੇ ਜਿੰਨਾ ਵੀ ਬਣ ਜੇ ਹਨਾ।
ਮਾੜੀ ਨੀਤ ਹੈ ਦਾ ਮਤਲਬ।
ਨਹੀਂ ਸਰ, ਦੋ ਟਾਈਮ ਦੀ ਰੋਟੀ ਮਿਲ ਜਾਂਦੀ, ਉਹ ਹਰ ਬੰਦਾ ਹੀ ਅਮੀਰ ਆ।
ਕਿਆ ਬਾਤ ਹੈ, ਤੁਸੀਂ ਗੱਲਾਂ ਛੋਟੀਆਂ ਕਰਦੀਆਂ। ਹੁਣ ਇਹਦਾ ਮਤਲਬ ਵੀ ਡੂੰਘਾਈ ਡੂੰਘਾਈ ਚ ਦਿਓ ਜਿਹਦਾ ਮਤਲਬ, ਐਕਸਪਲੇਨ ਕਰੋ ਇਸ ਚੀਜ਼ ਨੂੰ।
ਮਤਲਬ ਆਪਾਂ ਪੈਸਾ ਪੈਸਾ ਕਰਦੇ ਆ ਨਾ, ਪੈਸਾ ਹਨਾ ਆਪਣੀ ਲਾਈਫ ਨਹੀਂ ਖਰੀਦ ਸਕਦਾ। ਜੇ ਆਪਾਂ ਹਨਾ ਬੰਦਾ ਮਰਨ ਦੀ ਹਾਲਤ 'ਚ ਪਿਆ ਗਾ, ਪਰ ਉਹ ਆਪਾਂ ਇੰਨਾ ਪੈਸਾ ਲਾ ਦਾਂਗੇ ਕਿ ਹਾਂ ਇਹਨੂੰ ਬਚਾ ਲਾ, ਜੇ ਉਹਨੇ ਮਰਨਾ ਹੀ ਆ ਤੇ ਫਿਰ ਪੈਸਾ ਕਿਵੇਂ ਬਚਾਊਗਾ?
ਹੂੰ ਤੇ ਮੈਨੂੰ ਐ ਦੱਸਦੀ ਹੈ ਬਰਾਬਰ।
ਐਂ ਵੀ ਸੋਚਣ ਵਾਲੀ ਗੱਲ ਆ ਨਾ ਜੀ।
ਚਲੋ ਵਧੀਆ ਗੱਲਬਾਤ ਕਰਦੇ ਹਾਂ, ਠੀਕ ਹੈ ਜੀ, thank you so ਸੋ ਭਾਈ ਕੁੜੀ ਲਈ ਤਾੜੀਆਂ ਲਾਓ ਜੀ ਇੱਕ ਵਾਰੀ।
Thank you so much sir.
Thank you ਜੀ, thank you, thank you. ਸੋ ਕਿਆ ਬਾਤ ਹੈ ਮਿੱਤਰੋ, ਰੇਨ ਦੇ ਵਿੱਚ ਨਹੀਂ ਕੋਈ ਰੌਣਕਾਂ ਨੇ ਲੱਗ ਰਹੀਆਂ ਨੇ। ਪਹਿਲੇ ਬੱਚੇ ਨਾਲ ਗੱਲਬਾਤ ਕੀਤੀ, ਹੁਣ ਦੂਜੇ ਬੱਚੇ ਨਾਲ ਗੱਲਬਾਤ ਕਰਦੇ ਹਾਂ ਜੀ। ਦੂਜੇ ਬੱਚੇ ਨਾਲ ਗੱਲਬਾਤ ਕਰਦੇ ਹਾਂ ਜੀ। ਤੁਸੀਂ ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜੀ। ਚਲੋ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਨਾਮ ਕੀ ਹੈ ਤੁਹਾਡਾ ਜੀ?
ਬੇਅੰਤ ਕੌਰ।
ਬੇਅੰਤ ਕੌਰ। ਤੁਸੀਂ
ਮੈਂ ਡਿਸਟ੍ਰਿਕਟ ਬਠਿੰਡਾ, ਬਰਨਾ ਆਦਮਪੁਰ ਤੋਂ ਹਾਂ।
ਕਿੱਥੋਂ ਜੀ?
ਆਦਮਪੁਰੇ ਤੋਂ।
ਆਦਮਪੁਰੇ ਤੋਂ, ਡਿਸਟ੍ਰਿਕਟ ਤੁਹਾਡਾ ਬਠਿੰਡਾ ਆ ਗਿਆ ਜੀ।
ਹਾਂਜੀ।
ਬਠਿੰਡੇ ਵਾਲੇ ਆ ਗਏ ਤੁਸੀਂ ਹੈ ਜੀ। ਤੁਸੀਂ ਪਹਿਲਾਂ ਸਾਡਾ ਸ਼ੋਅ ਦੇਖਿਆ ਜੀ?
ਹਾਂਜੀ, ਮੈਂ ਇੰਸਟਾਗ੍ਰਾਮ 'ਤੇ।
ਕਿੱਥੇ ਦੇਖਿਆ ਸੀਗਾ? ਚਲੋ ਚੰਗੀ ਗੱਲ ਹੈ। ਕਿਹੜੀ ਰੀਲ ਦੇਖੀ ਸੀ ਸਾਡੀ?
ਬਹੁਤ ਸਾਰੀਆਂ ਦੇਖੀਆਂ, ਜਿਹੜੇ ਸਟੂਡੈਂਟਸ ਨਾਲ ਗੱਲਾਂ ਕਰਦੇ ਹੋ, ਸਾਰੀਆਂ ਦੇਖੀਆਂ ਨੇ ਮੈਂ।
ਹੂੰ, ਹੁਣ ਤੁਹਾਡੀ ਆਪਦੀ ਵਾਰੀ ਆ ਗਈ ਜੀ।
ਹਾਂਜੀ।
ਕਦੇ ਸੋਚਿਆ ਸੀ ਵੀ ਅਸੀਂ ਤੁਹਾਡੇ ਕੋਲੇ ਆਵਾਂਗੇ?
ਨਹੀਂ ਜੀ।
ਕੋਈ ਮਾੜੀ ਮੋਟੀ ਖੁਸ਼ੀ ਹੋਈ?
ਹਾਂਜੀ, ਬਹੁਤ ਹੋਈ।
ਸੱਚੀ ਕਹਿ ਰਹੇ ਜਾਂ ਮਨ ਮਾਰ ਕੇ?
ਨਹੀਂ ਨਹੀਂ, ਸੱਚੀ ਕਹਿ ਰਹੀ ਹਾਂ।
ਇਹ ਮੈਂ ਤੁਹਾਨੂੰ ਕੋਈ ਪੈਸੇ ਤਾਂ ਨਹੀਂ ਦਿੱਤੇ ਬੁਲਾਉਣ ਦੇ?
ਨਹੀਂ ਜੀ। ਨਹੀਂ ਜੀ।
ਪਤਾ ਕਿਤੇ ਕਿਤੇ ਕੱਢ ਸਾਲ ਸਾਡੇ ਵਾਲੀ ਕਹਿ ਦੇਣਾ ਵੀ ਕਿਤੇ ਬਕਾਇਆ ਹੋਏ ਨੇ। ਹੈ ਆਪਦੇ ਆਪ ਬੋਲ ਰਹੇ ਹੋ, ਜੋ ਬੋਲ ਰਹੇ ਹੋ ਸੱਚ ਬੋਲ ਰਹੇ ਹੋ?
ਨਹੀਂ ਨਹੀਂ ਜੀ। ਹਾਂਜੀ। ਹਾਂਜੀ।
ਚਲੋ ਚੰਗੀ ਗੱਲ ਹੈ ਜੀ। ਕਿਵੇਂ ਲੱਗਦੀ ਸਾਡਾ ਸ਼ੋਅ?
ਬਹੁਤ ਵਧੀਆ ਲੱਗਦਾ।
ਵਧੀਆ ਲੱਗਦਾ ਜੀ।
ਹਾਂਜੀ।
ਕੋਈ ਉੱਨੀ ਇੱਕੀ ਲੱਗਦੀ ਹੋਵੇ ਵੀ ਯਾਰ ਆਹ ਗੱਲੋਂ ਬੜਾ ਬੜਾ ਚੰਦਰਾ ਧੱਕਾ ਕਰਦਾ ਹੈ?
ਨਹੀਂ ਜੀ। ਨਹੀਂ ਜੀ।
ਪੱਕੀ ਗੱਲ ਹੈ ਜੀ। ਕਿੰਨੇ ਕਿੰਨੇ ਟਾਈਮ ਤੋਂ ਸਾਨੂੰ ਦੇਖਦੇ ਆ ਰਹੇ ਹੋ ਜੀ?
ਮਤਲਬ ਮੰਥ ਤੋਂ ਮੰਥ ਹੋ ਗਿਆ।
ਦੋ ਮੰਥ ਹੀ ਹੋਏ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਬਠਿੰਡਾ ਤੁਹਾਡਾ ਏਰੀਆ ਜੀ? ਹੈਂ, ਬਠਿੰਡੇ ਦੀ ਖਾਸ ਗੱਲ ਜੀ?
ਹਾਂਜੀ। ਨਹੀਂ, ਮੈਨੂੰ ਪਤਾ ਨਹੀਂ।
ਬਠਿੰਡੇ ਦੀ ਨਹੀਂ ਪਤਾ ਜੀ। ਬਰਨਾਲੇ ਦੀ?
ਹਾਂ, ਬਰਨਾਲੇ 'ਚ ਹੈਗਾ ਬਹੁਤ ਕੁਛ ਦੇਖਣ ਵਾਲਾ, ਸਾਰਾ ਕੁਝ ਮੈਂ ਦੇਖਿਆ ਹੈਗਾ। ਹਜੇ ਮੈਂ ਆਉਣ ਥੋੜ੍ਹਾ ਟਾਈਮ ਲੱਗੀ ਆ ਨਾ, ਤਾਂ ਕਰਕੇ ਮੈਨੂੰ ਇੰਨਾ ਨਹੀਂ ਪਤਾ ਬਰਨਾਲੇ ਬਾਰੇ।
ਹੂੰ ਹੂੰ ਕਿਹਦੇ ਬਾਰੇ ਤੁਹਾਨੂੰ ਜ਼ਿਆਦਾ ਪਤਾ? ਆਪਦੇ ਬਾਰੇ ਪਤਾ ਪ੍ਰੋਪਰ ਜੀ?
ਹਾਂਜੀ।
ਆਪਦੇ ਬਾਰੇ ਦੱਸ ਦਿਓ ਜੀ। ਚਲੋ ਫਿਰ ਆਪਦਾ ਨਾਮ, ਪਤਾ, ਕਿੱਥੇ ਰਹਿੰਦੇ ਹੋ, ਕੀ ਕਰਦੇ ਹੋ, ਬਿਨਾਂ ਰੁਕੇ ਬੋਲਣਾ, ਬੋਲਣਾ ਬਟ ਇੰਗਲਿਸ਼ ਦੇ ਵਿੱਚ ਹੈ ਜੀ।
My name is Beant Kaur. I'm My name is Beant Kaur.
ਉਧਰ ਦੇਖ ਕੇ ਜੀ।
I'm My name is Beant Kaur.
Beant Kaur ਸੁਣ ਗਿਆ ਜੀ, ਇਸ ਤੋਂ ਅੱਗੇ ਕੁਛ ਨਾ ਕੁਛ ਤਾਂ ਹੋਊਗਾ ਜੀ।
I'm come from Adampura district, Bathinda.
Bathinda ਗਲ ਚੜ ਜਾਂਦਾ ਨਹੀਂ। ਇੰਗਲਿਸ਼ ਚ ਬੋਲਣਾ ਪ੍ਰੋਪਰ ਫਲੋ ਦੇ ਵਿੱਚ, ਕੈਮਰੇ ਵੱਲ ਦੇਖ ਕੇ ਬੋਲੋ। ਮੰਮੀ ਡੈਡੀ ਤੋਂ ਲੈ ਕੇ ਸਾਰੇ ਜਣੇ ਗਿਣਾ ਦਿਓ ਜਿੰਨੇ ਘਰੇ ਜੀ। ਆਉਣ ਦੋ ਦੁਬਾਰਾ ਫੇਰ ਜੀ।
ਨਹੀਂ।
ਤੁਹਾਡੇ ਆਪਦੇ ਘਰ ਦੇ ਨੇ ਸਾਰੇ ਜੀ?
ਹਾਂਜੀ।
ਬਾ ਫਿਰ ਉਹੀ ਗਣਾਉਣੇ ਆ ਜੀ। ਚਲੋ ਰੁਕਣਾ ਨਹੀਂ, ਬਸ ਪ੍ਰੋਪਰ ਧੱਕ ਪਾ ਦੋ ਜੀ, ਐ ਕਰੀ ਮੈਂ ਕੁੜੀ ਬਠਿੰਡੇ ਵਾਲੀ ਖੜੀ, ਅਸੀਂ ਵੀ ਮਾਣ ਮਹਿਸੂਸ ਕਰੀਏ ਜੀ। ਇੱਦਾਂ ਦੇਖ, ਚਲੋ ਪੰਜਾਬੀ ਜੀ ਸੁਣਾ ਦਿਓ, ਛੱਡੋ ਖੜਾ ਇੰਗਲਿਸ਼ ਨੂੰ, ਮੇਰੀ ਵੀ ਘੱਟ ਹੀ ਬਣਦੀ ਹੈ ਜੀ ਇੰਗਲਿਸ਼ ਨਾਲ। ਸੁਣਾ ਦਿਓ ਜੀ, ਸੁਣਾ ਦਿਓ, ਸੁਣਾ ਦਿਓ। ਤੁਹਾਡਾ ਨਾਮ, ਮੰਮੀ ਦਾ ਨਾਮ, ਡੈਡੀ ਦਾ ਨਾਮ, ਪਰਿਵਾਰ 'ਚ ਜਿੰਨੇ ਜਾਣੇ ਨੇ ਉਹਨਾਂ ਦਾ ਸਾਰਿਆਂ ਦਾ ਨਾਮ।
My father's name is Gurmukh Singh, my mother's name is Jaspal Kaur, my sister's name Kuldeep Kaur, my brother's name Gurcharan Singh.
Very good. ਡੰਗਰ ਪਸ਼ੂ ਹੈਗੇ ਜੀ? ਨਹੀਂ ਹੈਗੇ। ਚਲੋ ਸਭ ਨਾਲ ਵਧੀਆ ਬਣਦੀ ਹੈ ਜੀ।
ਹਾਂਜੀ, ਵਧੀਆ ਬਣਦੇ।
ਪਰਿਵਾਰ ਵਾਲੇ ਖੁਸ਼ ਨੇ?
ਹਾਂਜੀ।
ਕੀ ਚਾਹੁੰਦੇ ਪਰਿਵਾਰ ਦੀ ਕੀ ਮੰਗ ਆ ਵੀ ਕੁੜੀ ਕੀ ਬਣੇ ਦੀ?
ਅਬਰੋਡ ਭੇਜਣਾ ਚਾਹੁੰਦੇ ਆ।
ਕਿਹੜੀ ਕੰਟਰੀ ਭੇਜਣਾ ਚਾਹੁੰਦੇ?
ਕੈਨੇਡਾ 'ਚ ਭੇਜਣਾ ਚਾਹੁੰਦੇ ਆ, ਬ੍ਰਦਰ ਆ ਉੱਥੇ।
ਅੱਛਾ, ਕੈਨੇਡਾ 'ਚ ਤੁਹਾਡਾ ਭਰਾ ਹੈ ਜੀ। ਕੀ ਕਹਿੰਦਾ ਕੀ ਆ ਵੀ ਭਰਾ ਵੀ ਕੈਨੇਡਾ ਦਾ ਕੀ ਸਿਸਟਮ ਹੈ ਫਿਲਹਾਲ ਦੀ ਘੜੀ ਜੇ ਮੈਂ ਗੱਲਬਾਤ ਕਰਾਂ?
ਕਹਿੰਦਾ ਤਾਂ ਵੀਜ਼ੇ ਹੀ ਨਹੀਂ ਲੱਗਦੇ, ਕਹਿੰਦਾ ਬਾਕੀ ਸਾਰਾ ਕੁਝ ਚੱਲਦਾ, ਕੰਮ ਨਹੀਂ ਮਿਲਦਾ ਮੈਨੂੰ, ਇਹੋ ਜਿਹਾ ਕੁਝ ਦੱਸਦਾ ਗਾ।
ਵੀਜ਼ੇ ਵੀ ਨਹੀਂ ਲੱਗਦੇ,
ਹੁਣ ਕੰਮ ਵੀ ਨਹੀਂ ਮਿਲਦਾ, ਉਸੇ ਦਾ ਡਰ।
ਕੰਮ ਵੀ ਨਹੀਂ ਮਿਲਦਾ, ਬਹੁਤ ਬਹੁਤ ਹਾਲਾਤ ਮਾੜੇ ਆ, ਅਸੀਂ ਵੀ ਸੁਣਿਆ ਜੀ। ਫਿਰ ਤੁਸੀਂ ਨਹੀਂ ਸੋਚਿਆ ਵੀ ਮੈਂ ਕਿਸੇ ਹੋਰ ਪਾਸੇ ਲੰਘ ਜਾਣੀ ਆ ਜੀ?
ਨਹੀਂ, ਤਾਂ ਹੀ ਫਿਰ ਮੈਂ ਓਰੇਂਜ 'ਚ ਲੱਗੀ ਵੀ ਮੈਂ ਓਰੇਂਜ 'ਚ ਕੋਰਸ ਕਰਕੇ ਆਪਦੀ ਸਕਿੱਲ ਲੈ ਕੇ ਕੋਈ ਕੰਮ ਕੰਮ ਕਰ ਲੂੰਗੀ ਉੱਧਰ ਹੀ।
ਚੰਗੀ ਗੱਲ ਹੈ, ਚੰਗੀ ਗੱਲ ਹੈ। ਐਂ ਜਦੋਂ ਸਿਆਣੀਆਂ ਕੁੜੀਆਂ ਸਿਆਣੇ ਸਿਆਣੇ ਗੱਲਾਂ ਕਰਦੇ ਨੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜੀ। ਏਜ ਕਿੰਨੀ ਹੋ ਗਈ ਤੁਹਾਡੀ ਜੀ?
ਹਾਂ, ਟਵੰਟੀ ਹੈ।
ਵੀਹ ਸਾਲ ਦੇ ਹੋ। ਦੇਖੋ ਵੀਹ ਸਾਲ ਦੇ ਵਿੱਚ ਕਿੰਨੀ ਸੋਹਣੀ ਸੋਚ ਹੈ ਕੁੜੀ ਦੀ ਵੀ ਮੈਂ ਇਹ ਹੱਸਦੇ ਕਿਉਂ ਨੇ ਜੇ ਮੈਂ ਤੁਹਾਡੀ ਤਾਰੀਫ ਕਰਦਾ ਹੈਂ?
ਹੈ ਬੇਟਾ ਮੇਰੀ।
ਅੱਛਾ ਹੈਬਿਟ ਹੈ, ਬੜੀ ਕੱਬੀ ਹੈਬਿਟ ਹੈ। ਮੈਂ ਦੁਬਾਰਾ ਫੇਰ ਤੁਹਾਡੇ ਬਾਰੇ ਬੋਲਦਾ, ਹੁਣ ਤੁਸੀਂ ਫੇਰ ਹੱਸਿਓ, ਠੀਕ ਹੈ ਜੀ।
ਨਹੀਂ ਹੁੰਦੀ ਜਾਂਦੀ।
ਸੋ ਤੁਹਾਡਾ ਨਾਮ ਕੀ ਸੀਗਾ?
ਬੇਅੰਤ ਕੌਰ।
ਸੋ ਬੇਅੰਤ ਕੌਰ ਦੀ ਜੇ ਮੈਂ ਸੁਪਨੇ ਦੀ ਗੱਲਬਾਤ ਕਰਾਂ, ਬੜਾ ਵੱਡਾ ਸੁਪਨਾ ਹੈ। ਚਲੋ ਵਧੀਆ ਲੱਗਿਆ ਗੱਲਬਾਤ ਕਰਕੇ, ਠੀਕ ਹੈ ਜੀ। Thank you so much ਭੈਣ ਮੇਰੇ, ਬਹਿ ਜਾਓ, ਬਹਿ ਜਾਓ, ਬਹਿ ਜਾਓ। God bless you, God bless you. ਹੋਰਾਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਸੋ ਕਿਆ ਬਾਤ ਹੈ ਮਿੱਤਰੋ, ਪੰਜਾਬ ਦੇ ਵਿੱਚ ਜਦੋਂ ਗੱਲ ਹੁੰਦੀ ਹੈ ਵੱਡੇ ਲੈਵਲ ਦੇ ਲੋਕਾਂ ਦੀ, ਜਦੋਂ ਗੱਲ ਕਰਦੇ ਹਾਂ ਵੀ ਯਾਰ ਸਾਨੂੰ ਕੋਈ ਮਸ਼ਹੂਰ ਬੰਦਾ ਚਾਹੀਦਾ, ਤੂੰ ਇਸ ਟਾਈਮ ਸਾਡੇ ਨਾਲ ਪੰਜਾਬ ਦਾ ਨਹੀਂ, ਮੈਂ ਪੂਰੀ ਇੰਡੀਆ ਦੀ ਗੱਲਬਾਤ ਨਹੀਂ ਕਰਦਾ। ਸੋ ਸਾਡੇ ਨਾਲ ਨੇ ਇਸ ਟਾਈਮ ਲੱਕੀ ਢਿੱਲੋਂ ਜੀ, ਜਿਨ੍ਹਾਂ ਦੀ ਪੰਜਾਬ ਵਿੱਚ ਨਹੀਂ ਬਲਕਿ ਘਰੇ ਵੀ ਨਹੀਂ ਚੱਲਦੀ। ਜ਼ੋਰਦਾਰ ਤਾੜੀਆਂ। ਆ ਜਾਓ ਲੱਕੀ ਢਿੱਲੋਂ, ਜ਼ੋਰਦਾਰ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਵੈਰੀ ਗੁੱਡ। ਉਧਰ ਵੀ, ਉਧਰ ਵੀ ਲੱਕੀ ਢਿੱਲੋਂ ਜੀ, ਕੋਈ ਰਹਿ ਨਾ ਜਾਵੇ ਬੰਦਾ। ਬਸ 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 ਲੱਕੀ ਢਿੱਲੋਂ ਸਾਹਿਬ ਬੈਠੋ ਬੈਠੋ ਬੈਠੋ। ਸੋ ਲੱਕੀ ਢਿੱਲੋਂ ਜੀ ਸਾਡੇ ਨਾਲ ਨੇ। ਇਹਨਾਂ ਨੇ ਪੰਜਾਬ ਦਾ ਕੋਈ ਇਦਾਂ ਦਾ ਕਾਰਜ ਨਹੀਂ ਕਿਹੜਾ ਨਾ ਛੱਡਿਆ ਹੋਵੇ। ਕਾਰਜ ਦਾ ਐਡਮਿਨ ਜਿਵੇਂ ਕੋਈ ਲੰਗਰਾਂ ਦੀ ਗੱਲਬਾਤ ਕਰੀਏ ਤਾਂ ਉਹ ਸਾਡੇ ਲੱਕੀ ਢਿੱਲੋਂ ਜੀ ਮਿਲਦੇ ਆ ਸਾਨੂੰ। ਸੋ ਸਾਡਾ ਘੈਂਟ ਜਿਹਾ ਭਰਾ ਹੈਗਾ ਲੱਕੀ ਢਿੱਲੋਂ ਬਾਈ ਦਾ ਨਾਮ ਹੈ। ਗੱਲਬਾਤ ਸਾਰੀ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਮੇਰਾ ਭਰਾ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਚਲੋ ਚੰਗੀ ਗੱਲ ਹੈ। ਕੀ ਕਰਦੇ ਕਿਉਂ ਵੈਸੇ ਵੀ ਲਾਈਫ ਦੇ ਵਿੱਚ?
ਲਾਈਫ ਦੇ ਵਿੱਚ ਸਿੰਗਿੰਗ ਕਰਦਾ ਜੀ।
ਕਿਆ ਬਾਤ ਹੈ। ਲੈ ਮੈਂ ਉਹੀ ਗੱਲ ਵੀ ਦੇਖੋ ਪਤਾ ਨਹੀਂ ਦਾ ਕਰਮਾਂ ਨੇ ਮੈਨੂੰ ਉਹੀ ਕਹਾਤਾ ਮੂੰਹੋਂ ਵੀ ਕੋਈ ਪੰਜਾਬ ਦਾ ਮਸ਼ਹੂਰ ਬੰਦਾ ਪਹੁੰਚ ਰਿਹਾ। ਤੁਸੀਂ ਮੈਂ ਕਹਿੰਦਾ ਸਾਡੀ ਇਹੀ ਅਰਦਾਸ ਕਰਦੇ ਹਾਂ ਅਸੀਂ ਸਿਰ ਤੇ ਹੱਥ ਲਾ ਕੇ, ਮੱਥੇ ਤੇ ਸੌਰੀ ਹੱਥ ਲਾ ਕੇ ਵੀ ਤੁਸੀਂ ਜ਼ਰੂਰ ਕਾਮਯਾਬ ਹੋਵੋਗੇ।
Thank you.
ਮੈਂ ਕਹਿੰਦਾ ਬਈ ਬਹੁਤੀਆਂ ਗੱਲਾਂ ਨਹੀਂ ਕਰਦੇ, ਪਹਿਲਾਂ ਗਾਣਾ ਆਉਣ ਦਿਓ।
ਠੀਕ ਹੈ।
ਹੂੰ
ਆਪਣਾ ਗਾਣਾ ਪਹਿਲਾਂ ਹੀ ਆਇਆ ਹੋਇਆ ਜੀ, ਆਉਣ ਦਾ ਨਹੀਂ ਆਇਆ ਹੋਇਆ।
ਕਿਆ ਬਾਤ ਹੈ, ਬਹੁਤ ਹੂੰ ਚੰਗੀ ਗੱਲ, ਉਹੀ ਸੁਣਾਓ ਪਹਿਲਾਂ।
ਸਿੱਧੂ ਮੂਸੇਵਾਲੇ ਦਾ ਗਾਣਾ ਆਇਆ ਹੋਇਆ ਆਪਣਾ ਦੋ ਸੌ ਪਚਾਨਵੇਂ ਰਿਟਰਨ।
ਹਾਂ
ਕੱਲ੍ਹ ਉਹਨੇ ਡੈਥ ਹੋਈ ਸੀ ਤੇ ਕੱਲ੍ਹ ਹੀ ਰਿਲੀਜ਼ ਹੋਇਆ ਸੀ
ਕਿਆ ਬਾਤ ਹੈ। ਹੂੰ ਹੂੰ ਜ਼ਰੂਰ ਜ਼ਰੂਰ ਜ਼ਰੂਰ।
ਉਨੱਤੀ ਪੰਜ।
ਸਿੱਧੂਆ ਮੈਂ ਤੇਰਾ ਕੋਈ ਫੈਨ ਤਾਂ ਨਹੀਂ, ਪਰ ਤੇਰੇ ਨਾਲ ਕੋਈ ਬੈਰ ਤਾਂ ਨਹੀਂ। ਤੇਰੇ ਨਾਲ ਜਿਹੜੀ ਗੱਲ ਹੋਈ ਸਿੱਧੂਆ, ਮੇਰੇ ਕੋਲੋਂ ਹੋਈ ਉਹ ਸਹਿਣ ਤਾਂ ਨਹੀਂ। ਪਤਾ ਹੀ ਨਹੀਂ ਲੱਗਿਆ ਉਹ ਕੀ ਕਰ ਗਏ, ਗੋਲੀਆਂ ਦੇ ਨਾਲ ਤੇਰੀ ਹਿੱਕ ਭਰ ਗਏ। ਤੂੰ ਇੱਥੇ ਕੱਲਾ ਨਹੀਂ ਓ ਮੋਇਆ ਸਿੱਧੂਆ, ਜਿਉਂਦੇ ਜੀ ਤਾਂ ਇੱਥੇ ਤੇਰੇ ਮਾਪੇ ਮਰ ਗਏ। ਹਵੇਲੀ ਤੇਰੀ ਦੇਖ ਤੈਨੂੰ ਯਾਦ ਕਰੂਗੀ, ਰੱਬਾ ਪੁੱਤ ਮੋੜ ਦੇ ਦੁਆ ਕਰੂਗੀ। ਨਾਟ ਗਿਆਰਾਂ ਖਾਲੀ ਵਿਹੜੇ ਵਿੱਚ ਵੇਖ ਕੇ ਬਾਪੂ ਤੇਰੇ ਉੱਤੇ ਫਿਰ ਕੀ ਬੀਤੂਗੀ। ਮੁੜ ਕੇ ਤੂੰ ਆ ਜਾ ਮਾਂ ਜੀ ਉੱਠੂਗੀ, ਸਬਰਾਂ ਦੇ ਘੋਟੇ ਉਹ ਪੀ ਉੱਠੂਗੀ। ਤੇਰੇ ਜਾਣ ਪਿੱਛੋਂ ਜਿਹੜੀ ਪਈ ਮੇਜ਼ ਤੇ, ਤੇਰੀ ਉਹ ਕਲਮ ਫਿਰ ਕੀ ਲਿਖੂਗੀ। ਮਾਂ ਦਾ ਸੀ ਪੁੱਤ ਕਹਿੰਦੇ ਛੇ ਫੁੱਟ ਦਾ, ਮੂਸੇ ਪਿੰਡੋਂ ਜਿਹੜਾ ਸੀ ਤੂਫਾਨ ਉੱਠਦਾ। ਰੋ ਰੋ ਕੇ ਬਾਪੂ ਤੇਰਾ ਹੋਇਆ ਕਮਲਾ, ਗੂੜੀ ਨੀਂਦੇ ਸੁੱਤਾ ਪੁੱਤ ਕਿਉਂ ਨਹੀਂ ਉੱਠਦਾ। ਅੰਬਰਾਂ ਦੇ ਉੱਤੇ ਨਾਮ ਬਹੁਤ ਕਮਾ ਲਿਆ, ਦੁਨੀਆ ਦੇ ਉੱਤੇ ਤੂੰ ਚੰਨ ਵਾਂਗੂ ਛਾ ਗਿਆ। ਹਵੇਲੀ ਵਿੱਚ ਤੇਰੇ ਸੀ ਸਗਨ ਕਰਨੇ, ਮੌਤ ਨੇ ਤਾਂ ਪਹਿਲਾਂ ਤੈਨੂੰ ਹੀ ਵਿਆਹ ਲਿਆ। ਮੁੱਛ ਨੂੰ ਬਾਪੂ ਨੇ ਜਦੋਂ ਤਾਅ ਦਿੱਤਾ ਸੀ, ਦੁਨੀਆ ਨੂੰ ਉਦੋਂ ਤੂੰ ਹਿਲਾ ਦਿੱਤਾ ਸੀ। ਪੁੱਤ ਪਿਓ ਦੀ ਯਾਰੀ ਦੀ ਤਾਂ ਗੱਲ ਚੱਲੂਗੀ, ਦੁਨੀਆ ਤੇ ਤੇਰੀ ਹੀ ਮਿਸਾਲ ਆਊਗੀ। ਮੁੜ ਕੇ ਤੂੰ ਆ ਜਾ ਮਾਂ ਜੀ ਉੱਠੂਗੀ, ਸਬਰਾਂ ਦੇ ਘੋਟੇ ਉਹ ਪੀ ਉੱਠੂਗੀ। ਤੇਰੇ ਜਾਣ ਪਿੱਛੋਂ ਜਿਹੜੀ ਪਈ ਮੇਜ਼ ਤੇ, ਤੇਰੀ ਉਹ ਕਲਮ ਫਿਰ ਕੀ ਲਿਖੂਗੀ। ਇਹ ਤਾਂ ਆਪੋ ਆਪਣੀ ਦਾਲ ਗਾਲਦੇ, ਕਹਿ ਕੇ ਉਸਤਾਦ ਤੈਨੂੰ ਹੀ ਨੇ ਚਾਰਦੇ। ਇਹ ਤਾਂ ਇਹ ਤਾਂ ਆਪੋ ਆਪਣੀ ਦਾਲ ਗਾਲਦੇ, ਕਹਿ ਕੇ ਉਸਤਾਦ ਤੈਨੂੰ ਹੀ ਨੇ ਚਾਰਦੇ। ਮਾਪੇ ਤੇਰੇ ਕਹਿੰਦੇ ਗੀਤ ਲੀਕ ਨਾ ਕਰੋ, ਇਹ ਤਾਂ ਬਸ ਆਪਣੀ ਹੀ ਵਿਊ ਭਾਲਦੇ।
ਹੂੰ,
ਠੀਕਰੀ ਵਾਲੇ ਦਾ ਰਵੀ ਸੱਚ ਲਿਖਦਾ, ਪੈਸਿਆਂ ਦੇ ਵੱਟੇ ਹੀ ਜ਼ਮੀਰ ਵਿਕਦਾ। ਸੱਚ ਦੀ ਦੁਕਾਨ ਇੱਥੇ ਬੰਦ ਹੋ ਗਈ, ਝੂਠ ਦੀ ਦੁਕਾਨ ਇੱਥੇ ਹੀ ਤਾਂ ਚੱਲੂਗੀ। ਮੁੜ ਕੇ ਤੂੰ ਆ ਜਾ ਮਾਂ ਜੀ ਉੱਠੂਗੀ, ਸਬਰਾਂ ਦੇ ਘੋਟੇ ਉਹ ਪੀ ਉੱਠੂਗੀ। ਤੇਰੇ ਜਾਣ ਪਿੱਛੋਂ ਜਿਹੜੀ ਪਈ ਮੇਜ਼ ਤੇ, ਤੇਰੀ ਉਹ ਕਲਮ ਫਿਰ ਕੀ ਲਿਖੂਗੀ। ਮੁੜ ਕੇ ਤੂੰ ਆ ਜਾ ਮਾਂ ਜੀ ਉੱਠੂਗੀ, ਸਬਰਾਂ ਦੇ ਘੋਟੇ ਉਹ ਪੀ ਉੱਠੂਗੀ। ਤੇਰੇ ਜਾਣ ਪਿੱਛੋਂ ਜਿਹੜੀ ਪਈ ਮੇਜ਼ ਤੇ, ਤੇਰੀ ਉਹ ਕਲਮ ਫਿਰ ਕੀ ਲਿਖੂਗੀ।
ਕਿਆ ਬਾਤ ਆ ਬਈ, ਤਾੜੀਆਂ ਲਾਓ ਯਾਰ। ਬਹੁਤ ਬਹੁਤ ਸੋਹਣਾ ਲਿਖਿਆ ਮੇਰਾ ਵੀਰ, ਬਹੁਤ ਸੋਹਣਾ। ਇੱਥੇ ਕਿਤੇ ਨਾ ਕਿਤੇ ਸਾਨੂੰ ਜ਼ਰੂਰ ਉਹ ਘਾਟ ਮਹਿਸੂਸ ਹੁੰਦੀ ਹੈ, ਸਭ ਨੂੰ ਹੀ ਹੁੰਦੀ ਆ, ਅਸੀਂ ਇਹ ਨਹੀਂ ਕਹਿੰਦੇ ਹੈਗੇ। ਬਹੁਤ ਸੋਹਣੀ ਕਲਮ ਹੈ, ਤੁਹਾਡੇ ਮਿੱਤਰ ਨੇ ਲਿਖਿਆ ਬਾਈ ਜੀ?
ਹਾਂਜੀ ਹਾਂਜੀ
ਹੂੰ, ਤੇ ਤੁਸੀਂ ਕੱਲ੍ਹ ਇਹ ਰਿਲੀਜ਼ ਕੀਤਾ।
ਹਾਂਜੀ
ਹੂੰ ਹੂੰ ਉਹ ਇੱਕ ਇੱਕ ਲੈਜੈਂਡ ਆ ਨਾ, ਕੋਈ ਕੋਈ ਪੈਦਾ ਹੁੰਦੇ ਨੇ, ਇਹ ਇਹ ਰਿਐਲਿਟੀ ਹੈ।
ਹਾਂਜੀ
ਬਟ ਉਹੀ ਗੱਲ ਵੀ ਹੈ ਨਾ, ਇਹ ਇੱਥੇ ਦਾ ਸਿਸਟਮ ਹੀ ਇੱਦਾਂ ਦਾ ਕਿ ਮੈਂ ਗੱਲ ਇਹ ਆਫ ਕੈਮਰਾ ਵੀ ਕਹੀ ਸੀਗੀ ਵੀ ਇੱਥੇ ਜੇ ਮੰਨ ਕੇ ਚਲੋ ਬਣਨਾ ਤਾਂ ਪਹਿਲਾਂ ਨਾਲ ਦੇ ਨਾਲ ਉਹੀ ਗੱਲ ਵੀ ਇੱਕ ਮੌਤ ਦਾ ਨਾ ਰਾਹ ਤਿਆਰ ਖੜਿਆ ਹੁੰਦਾ।
ਹਾਂਜੀ।
ਤੇ ਮੈਨੂੰ ਇਹ ਲੱਗਦਾ ਵੀ ਉਹ ਬੰਦੇ ਨੂੰ ਉਹ ਤਾਂ ਡਾਊਨ ਟੂ ਅਰਥ ਹੀ ਮਾਰ ਗਿਆ। ਜੇ ਉਹਨੇ ਸੋਚਿਆ ਮੈਂ ਪਿੰਡ 'ਚ ਰਹਿਣਾ, ਪਿੰਡ 'ਚ ਕੁਛ ਕਰਨਾ, ਤਾਂ ਉਹਦੇ ਨਾਲ ਜੇ ਮੈਨੂੰ ਲੱਗਦਾ ਵੀ ਤਾਂ ਹੀ ਅਸੀਂ ਇਸ ਗੱਲੋਂ ਕਹਿੰਦੇ ਹੁੰਦੇ ਹਾਂ ਵੀ ਉਸ ਏਰੀਏ ਵਿੱਚ ਜਿਹੜੇ ਵੱਡੇ ਰਹਿੰਦੇ ਨੇ ਨਾ, ਵੱਡੇ ਕੋਈ ਮੰਨ ਲਓ ਕੋਈ ਆਰਟਿਸਟ ਰਹਿੰਦੇ, ਕੋਈ ਵੀ ਰਹਿੰਦੇ ਨੇ, ਉੱਥੇ ਤਾਂ ਹੀ ਸੇਫ ਨੇ।
ਉੱਥੇ, ਕਿਉਂਕਿ ਉੱਥੇ ਲਾਈਟਾਂ ਹੀ ਮਾਰ ਜਾਂਦੀਆਂ ਨੇ ਬੰਦੇ ਨੂੰ ਨਿਕਲਦੇ ਨਿਕਲਦੇ। ਹਾਂ, ਉਸ ਲੈਜੈਂਡ ਦੀ ਜਿਹੜੀ ਘਾਟ ਹੈ ਤਾਂ ਉਹ ਕਦੇ ਨਹੀਂ ਪੂਰੀ ਹੋ ਸਕਦੀ। ਤੇ ਬਾ ਕਮਾਲ ਬੰਦੇ ਦੀ ਯਾਰ ਲਿਖਤ ਰਹੀ ਹੈ, ਬਾ ਕਮਾਲ ਸੱਚੀ। ਮੰਨ ਲਓ ਅਸੀਂ ਖੁਦ ਸਾਰੇ ਜਾਣੇ, ਅਸੀਂ ਖੁਦ ਪਰਸਨਲੀ ਫੈਨ ਆ ਉਹ ਸਾਰੇ।
ਹਾਂਜੀ ਹਾਂਜੀ
ਸੋ ਜ਼ੋਰਦਾਰ ਤਾੜੀਆਂ ਬਾਰੇ ਫਿਰ ਉਸ ਲੈਜੈਂਡ ਲਈ ਆਪਾਂ ਜ਼ਰੂਰ ਲਾਈਏ ਯਾਰ। ਤੁਸੀਂ ਬਾਈ ਸਿੱਧੂ ਦੇ ਫੈਨ ਹੋ ਜੀ, ਕੀ ਲੱਗਦਾ ਕੀ ਯਾਰ ਜਦੋਂ ਉਸ ਰੂਹ ਨੂੰ ਯਾਦ ਕਰਦੇ ਆ ਮਨ ਦੇ ਵਿੱਚ ਕੀ ਆਉਂਦਾ?
ਹਾਂਜੀ ਹਾਂਜੀ
ਅਸੀਂ ਵੀ ਗਏ ਸੀ ਜਦੋਂ ਉਹਨਾਂ ਦਾ ਉੱਥੇ ਦੇਹਾਂਤ ਹੋਇਆ, ਸਾਡੀ ਟੀਮ ਵੀ ਪਹੁੰਚੀ ਸੀਗੀ, ਬਟ ਉਹੀ ਗੱਲ ਆ ਵੀ ਜਦੋਂ ਦੇਖਣ ਦਾ ਮੌਕਾ ਮਿਲਿਆ ਉਦੋਂ ਹੋਰ ਰੂਪ 'ਚ ਮਿਲਿਆ। ਤੇ ਠੀਕ ਹੈ, ਬਸ ਐ ਵੀ ਹੁਣ ਕਹਿ ਨਹੀਂ ਸਕਦੇ ਕੁਛ, ਕਿਉਂਕਿ ਇਹ ਚੀਜ਼ਾਂ ਹੀ ਇੱਦਾਂ ਦੀਆਂ ਨੇ ਕੁਛ, ਚਾਹੇ ਹੁਣ ਸਰਕਾਰਾਂ, ਸਿੱਧੀ ਜਿਹੀ ਗੱਲ ਆ, ਕਿਉਂਕਿ ਸਾਡਾ ਕਿਸੇ ਨੂੰ ਕੋਈ ਬੜਾ ਲੱਲਾ ਖੱਖਾ ਹੀ ਨਹੀਂ ਹੈਗਾ, ਅਸੀਂ ਆਪਣੀ ਜ਼ਿੰਦਗੀ ਜਿਉਂਦੇ ਹਾਂ। ਬਟ ਇਹ ਜ਼ਰੂਰ ਮਹਿਸੂਸ ਹੁੰਦਾ ਵੀ ਕਿਤੇ ਨਾ ਕਿਤੇ ਵੀ ਜਿਹੜਾ ਬੰਦਾ ਉੱਠਣ ਦੀ ਕੋਸ਼ਿਸ਼ ਕਰਦਾ, ਇਹ ਸਾਰਾ ਚੈਨ ਬਣੀ ਹੋਈ ਹੈ ਕਿ ਜਿਨ੍ਹਾਂ ਨੂੰ ਇਹਨਾਂ ਨੇ ਉਠਾਉਣਾ, ਇਹਨਾਂ ਨੇ ਉਹਨਾਂ ਨੂੰ ਉਠਾਉਣਾ।
ਹਾਂਜੀ
ਜਿਹੜਾ ਬੰਦਾ ਚੰਗਾ ਕਹਿੰਦਾ ਮੈਂ ਅੱਗੇ ਵਧਣਾ, ਤਾਂ ਕੋਈ ਨਾ ਕੋਈ ਸਿਸਟਮ ਬਣ ਜਾਂਦਾ ਉਹਨੂੰ ਰੋਕਣ ਦੇ ਲਈ। ਤੇ ਉਸ ਲੈਜੈਂਡ ਨੂੰ ਤਾਂ ਕੋਈ ਉਹਦੀ ਉਹ ਇਕੱਲਾ ਚੱਲਦਾ ਸੀ ਬੰਦਾ ਯਾਰ, ਇਹ ਗੱਲ ਹੈਗੀ ਹੈ, ਵੱਖਰਾ ਹੀ ਚੱਲਦਾ ਸੀ ਉਹ, ਦੁਨੀਆ ਤੋਂ ਵੱਖਰਾ ਚੱਲਦਾ ਸੀ, ਦੁਨੀਆ ਤੋਂ ਵੱਖਰਾ ਲਿਖਦਾ ਸੀਗਾ, ਤਾਂਹੀਓ ਕਿਤੇ ਨਾ ਕਿਤੇ ਲੋਕਾਂ ਨੂੰ ਰੜਕਦਾ ਸੀ ਉਹ।
ਹਾਂਜੀ।
ਕੋਈ ਹੂੰ ਹੂੰ
ਬਹੁਤ ਗਾਣੇ ਆਏ ਹੋਏ ਨੇ ਆਪਣੇ, ਬਹੁਤ ਜ਼ਿਆਦਾ ਗਾਣੇ ਆਏ ਹੋਏ ਨੇ ਆਪਣੇ। ਆਪਣਾ ਨਵਾਂ ਗਾਣਾ ਵੀ ਆਉਣ- ਬਹੁਤ ਜਲਦੀ ਆ ਰਿਹਾ।
ਕੋਈ ਦੋ ਸ਼ਬਦ ਜੇ ਤੁਸੀਂ ਪਹਿਲਾਂ ਚਲੋ ਉਸ ਦਿਨ ਰਿਲੀਜ਼ ਕਰਨਾ ਚਾਹੁੰਦੇ, ਕੋਈ ਦੋ ਸ਼ਬਦ ਕੋਈ ਹੋਰ ਕਿਸੇ ਗਾਣੇ ਦੇ ਸੁਣਾ ਸਕਦੇ ਹੋ?
ਹਾਂਜੀ ਹਾਂਜੀ, ਜਿੰਨੇ ਮਰਜ਼ੀ ਸੁਣੋ।
ਆਉਣ ਤੋਂ ਆਉਣ ਦੋ ਬਾਈ, ਆਉਣ ਦੋ, ਆਉਣ ਦੋ। ਬਹੁਤ ਬਹੁਤ ਸੋਹਣੀ ਆਵਾਜ਼ ਹੈ। ਮੈਂ ਸੋ ਤਾੜੀਆਂ ਲਾਓ ਯਾਰ ਭਰਾ ਲਈ। ਤੇ ਮੈਂ ਪਰਸਨਲੀ ਚਾਹੁੰਦਾ, ਮੈਂ ਜਿਹੜੇ ਹਿਸਾਬ ਨਾਲ ਤੁਹਾਡੀ ਆਵਾਜ਼ ਸੁਣੀ, ਮੈਂ ਪਰਸਨਲੀ ਚਾਹੁੰਦਾ ਵੀ ਜਦੋਂ ਆਪਾਂ ਦੁਬਾਰਾ ਮਿਲੀਏ, ਜਦੋਂ ਆਪਾਂ ਦੁਬਾਰਾ ਮਿਲੀ, ਛੇ ਮਹੀਨੇ ਨੂੰ ਮਿਲੀਏ, ਸਾਲ ਨੂੰ ਮਿਲੀਏ, ਤਾਂ ਮੈਂ ਕਹਾਂ ਵੀ ਯਾਰ ਇਸ ਬੰਦੇ ਦਾ ਮੈਂ ਇੰਟਰਵਿਊ ਕੀਤਾ ਸੀਗਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, thank
ਤੇ ਮੈਂ ਉਸ ਉਸ ਪਲੇਟਫਾਰਮ ਤੇ ਤੁਹਾਨੂੰ ਦੇਖਣਾ ਚਾਹੁੰਦਾ ਪਰਸਨਲੀ। ਤੇ ਮੈਂ ਚਾਹੁੰਦਾ ਵੀ ਮੈਂ ਜਦੋਂ ਮੰਨ ਲਓ ਗੱਲ ਹੋਵੇ ਸਿੰਗਿੰਗ ਦੀ ਗੱਲ ਹੋਵੇ, ਸਿੰਗਰਾਂ ਦੀ ਗੱਲਬਾਤ ਹੋਵੇ, ਤਾਂ ਉਹ ਸਾਡੇ ਲੱਕੀ ਢਿੱਲੋਂ ਜਿਹੜਾ ਭਰਾ ਦਾ ਨਾਮ ਜ਼ਰੂਰ ਆਵੇ, ਠੀਕ ਹੈ।
ਠੀਕ ਹੈ, Thank you.
ਸੋ ਤੁਸੀਂ ਬ੍ਰਾਂਡ ਬਣਨਾ ਤੇ ਜ਼ਰੂਰ ਗਾਣਾ ਆਉਣ ਦੋ ਮੇਰਾ ਵੀਰ।
ਮੈਂ ਤੈਨੂੰ ਪਿਆਰ ਵੀ ਕਰਦੀ ਆਂ, ਤੇਰੇ ਤੇ ਮਰਦੀ ਆਂ, ਮੈਨੂੰ ਛੱਡ ਕੇ ਨਾ ਤੁਰ ਜਾਈਂ, ਮੈਂ ਤੇਰਾ ਦਿਲੋਂ ਵੀ ਕਰਦੀ ਆਂ। ਮੈਨੂੰ ਬੇਵਫਾ ਨਾ ਆਖੀਂ ਤੂੰ, ਹਾਏ ਬੇਵਫਾ ਨਾ ਆਖੀਂ ਤੂੰ, ਦਿਲ ਵਿੱਚ ਵੱਸਦਾ ਏ ਮੇਰੇ ਚੰਦਰੇ ਜੇ ਦਿਲ ਨੂੰ ਇੱਕ ਤੂੰਈਓ ਜੱਚਦਾ ਏ। ਹਾਏ ਮੇਰੇ ਚੰਦਰੇ ਜੇ ਦਿਲ ਨੂੰ ਇੱਕ ਤੂੰਈਓ ਜੱਚਦਾ ਏ। ਬੋਲ ਕੇ ਤਾਂ ਮੈਂ ਦੱਸ ਨਹੀਂ ਸਕਦੀ ਕਿੰਨਾ ਚਾਹੁੰਨੀ ਆਂ, ਹਾਏ ਠੀਕਰੀ ਵਾਲੇ ਲੱਕੀ ਤੇਰਾ ਨਾਮ ਤੇ ਆਉਣੀ ਆਂ। ਹਾਏ ਬੋਲ ਕੇ ਤਾਂ ਮੈਂ ਦੱਸ ਨਹੀਂ ਸਕਦੀ ਕਿੰਨਾ ਚਾਹੁੰਨੀ ਆਂ, ਠੀਕਰੀ ਵਾਲੇ ਲੱਕੀ ਤੇਰਾ ਨਾਮ ਤੇ ਆਉਣੀ ਆਂ। ਛੱਡ ਕੇ ਨਾ ਮੈਨੂੰ ਤੁਰ ਜੀ ਤੂੰ, ਹੱਡਾਂ ਵਿੱਚ ਰਚਦਾ ਏ, ਮੇਰੇ ਚੰਦਰੇ ਜੇ ਦਿਲ ਨੂੰ ਇੱਕ ਤੂੰਈਓ ਜੱਚਦਾ ਏ। ਹਾਏ ਮੇਰੇ ਚੰਦਰੇ ਜੇ ਦਿਲ ਨੂੰ ਇੱਕ ਤੂੰਈਓ ਜੱਚਦਾ ਏ।
ਕਿਆ ਬਾਤ ਹੈ ਯਾਰ।
ਇਹ ਤੁਹਾਡੀ ਨਾ ਆਵਾਜ਼ ਇਹੋ ਜਿਹੀ ਹੈ ਵੀ ਜਿਵੇਂ ਬੰਦੇ ਮੈਂ ਕੂਲ ਜਿਹੇ ਮਾਹੌਲ 'ਚ ਨਹੀਂ ਚੀਜ਼ਾਂ ਸੁਣਨੀਆਂ ਆਉਂਦੀਆਂ। ਜੇ ਮੰਨ ਲਓ ਮੇਰਾ ਮਨ ਸ਼ਾਂਤ ਹੈ, ਮੈਂ ਚਾਹੁੰਦਾ ਵੀ ਮੈਂ ਰਿਲੈਕਸ ਹੀ ਕਰਨਾ ਮਾਈਂਡ ਨੂੰ, ਤਾਂ ਮੈਂ ਕਹਿੰਦਾ ਬੰਦਾ ਬਾਈ ਦੇ ਗਾਣੇ ਸੁਣ ਲੇ। ਜਦੋਂ ਤੁਹਾਨੂੰ ਲੱਗਦਾ ਨਾ ਕਿਸੇ ਦਾ ਮਨ ਪਰੇਸ਼ਾਨ ਜਿਹਾ ਹੁੰਦਾ, ਤੁਸੀਂ ਬਾਈ ਨੂੰ ਵੀ ਬਾਈ ਗਾਣਾ ਸੁਣਾਓ, ਤੇ ਇਹ ਇਹ ਆਪਣੇ ਆਸਰ ਹੀ ਹੁੰਦਾ। ਮੈਨੂੰ ਲੱਗਦਾ ਮੈਂ ਮੈਂ ਲਿਖ ਕੇ ਦਿੰਦਾ। ਇੱਥੇ ਆਪਣੀ ਸਭ ਦੀ ਵੱਡੀ ਕਮੀ ਕੀ ਹੈ, ਜੇ ਬਾਈ ਲਿਖਦਾ, ਬਾਈ ਗਾਉਂਦਾ, ਇੱਥੇ ਆਪਾਂ ਹੀ ਨਹੀਂ ਸਪੋਰਟ ਕਰਨਾ। ਮੈਂ ਮੈਂ ਹਰੇਕ ਦੇ ਫੋਨ ਕਢਾ ਕੇ ਦਿਖਾ ਸਕਦਾ ਤੁਹਾਡੇ ਚੋਂ ਕਿਸੇ ਨੇ ਬਾਈ ਨੂੰ ਫੋਲੋ ਨਹੀਂ ਕੀਤਾ ਹੋਣਾ। ਕੋਈ ਦੋ ਚਾਰ ਹੋਣਗੇ ਚਲੋ ਪਰਸਨਲ ਇੱਕ ਦਿਨ ਐਜ਼ ਅ ਫਰੈਂਡ ਵਰਤ ਉਹਨਾਂ ਨੇ ਫੋਲੋ ਕੀਤਾ ਹੋਊਗਾ, ਕਿਉਂਕਿ ਆਪਣੇ ਮਨ 'ਚ ਕਿਤੇ ਨਾ ਕਿਤੇ ਹੁੰਦਾ ਵੀ ਆਪਾਂ ਕਿਉਂ ਕਿਸੇ ਨੂੰ ਸਪੋਰਟ ਕਰੀਏ। ਮੈਂ ਨਹੀਂ ਕਹਿੰਦਾ ਵੀ ਆਪਾਂ ਮਨ 'ਚ ਕਪਟ ਲੈ ਕੇ ਚੱਲਦੇ ਹਾਂ, ਬਟ ਇਹ ਰਵਾਇਤ ਬਣ ਗਈ, ਇਹ ਰੀਤ ਬਣ ਗਈ ਵੀ ਆਪਾਂ ਕਿਸੇ ਨੂੰ ਸਪੋਰਟ ਨਹੀਂ ਕਰਨਾ, ਆਪਾਂ ਸਿਰਫ ਸਪੋਰਟ ਉਹਨਾਂ ਨੂੰ ਕਰਦੇ ਜਿਹੜਾ ਬੰਦਾ ਪਹਿਲੀ ਆਲਰੇਡੀ ਇੱਕ ਹਾਈਪ ਤੇ ਪਹੁੰਚ ਜਾਂਦਾ। ਸੋ ਲੋੜ ਹੈ ਇਦਾਂ ਦੇ ਭਰਾਵਾਂ ਨੂੰ ਸਪੋਰਟ ਕਰਨ ਦੀ। ਜੇ ਮੰਨ ਚ ਮੈਂ ਲਿਖ ਕੇ ਦਿੰਦਾ, ਆਪਾਂ ਸਾਰੇ ਵੀ ਬਾਈ ਦੀਆਂ ਸਟੋਰੀਆਂ ਲਾਈਏ, ਤਾਂ ਜੇ ਮੰਨ ਚਲੋ ਬਾਈ ਦੇ ਸੌ ਸੌ ਫਾਲੋਅਰ ਨੇ, ਸੌ ਤੋਂ ਤੁਸੀਂ ਮੰਨ ਲਓ ਹਜ਼ਾਰ ਫਾਲੋਅਰ ਬਾਈ ਦਾ ਵੈਸੇ ਹੀ ਹੋ ਜਾਣਾ, ਤੇ ਹਜ਼ਾਰ ਆਡੀਅੰਸ ਇਸ ਕਲਾ ਨੂੰ ਸੁਣਦੀ ਹੈ ਤਾਂ ਹਜ਼ਾਰ ਤੋਂ ਦੋ ਹਜ਼ਾਰ ਤੇ ਦੋ ਹਜ਼ਾਰ ਤੋਂ ਦੋ ਲੱਖ ਹੁੰਦੇ ਸਮਾਂ ਨਹੀਂ ਲੱਗਦਾ ਹੁੰਦਾ। ਠੀਕ ਹੈ ਜੀ, ਪਹਿਲਾਂ ਤਾਂ ਸਭ ਨੇ ਭਰਾ ਨੂੰ ਜ਼ਰੂਰ ਫੋਲੋ ਕਰਨਾ। ਅਸੀਂ ਵੀ ਤੁਹਾਨੂੰ ਜਿਹੜੇ ਬੇਨਤੀ ਕਰਾਂਗੇ ਜਿਹੜੇ ਭਾਈ ਦੇਖਦੇ ਹੋ, ਲੱਕੀ ਬਾਈ ਆਈਡੀ ਬੋਲੋ ਸੱਚ।
ਲੱਕੀ ਢਿੱਲੋਂ ਸੱਤ ਸੌ ਚੌਂਤੀ।
ਲੱਕੀ ਢਿੱਲੋਂ ਸੱਤ ਸੌ ਚੌਂਤੀ ਦੇ ਬਾਈ ਦੀ ਆਈਡੀ ਆ, ਜ਼ਰੂਰ ਫੋਲੋ ਕਰਿਓ। ਉੱਥੇ ਵੀ ਪਾਉਣੇ ਹੋ ਗਾਣੇ ਗੁਣੇ ਗਾ ਕੇ?
ਹਾਂਜੀ ਹਾਂਜੀ, ਗਾਣੇ ਕਾਫੀ ਆਏ ਹੋਏ ਨੇ, ਆਪਣੇ ਡਿਊਟ ਗਾਣੇ ਵੀ ਆਏ ਹੋਏ ਨੇ।
ਠੀਕ ਹੈ, ਬਹੁਤ ਹਾਂ, ਕੀ ਬਾਤ ਹੈ, ਬਹੁਤ ਬਹੁਤ ਸੋਹਣੀ ਬਾਤ ਹੈ।
ਹਾਂਜੀ,
ਤੁਸੀਂ ਸਾਡੇ ਕੋਲ ਜ਼ਰੂਰ ਗੇੜਾ ਮਾਰਿਓ, ਮਤਲਬ ਸਾਡਾ ਵੀ ਕੋਈ ਪ੍ਰੋਡਕਸ਼ਨ ਨਾਲ ਸਾਡਾ ਜ਼ਰੂਰ ਚਲੋ ਟਾਈਪ ਹੈ, ਜਿਵੇਂ ਵੀ ਬਣਦਾ ਹੋਊ ਆਪਾਂ ਜ਼ਰੂਰ ਥੋੜਾ ਦੇਖਾਂਗੇ।
thank you, thank you.
ਠੀਕ ਹੈ ਬਾਈ, ਤੇ ਕੋਈ ਹੋਰ ਕੋਈ ਗਾਣਾ ਕੋਈ ਮਨ ਦੇ ਵਿੱਚ ਹੈ?
ਜਿੰਨੇ ਮਰਜ਼ੀ ਸੁਣੋ।
ਮੈਮ ਕਿਹੜਾ ਗਾਣਾ ਸੁਣੋਗੇ ਜੀ? ਸੈਡ, ਰੋਮਾਂਟਿਕ, ਕੋਈ ਰੋਮਾਂਟਿਕ ਸੁਣਨਾ ਚਾਹੁੰਦੇ ਹੋ ਜੀ?
ਹਾਂਜੀ ਹਾਂਜੀ, ਕੁੜੀਆਂ ਲਈ ਗਾਣਾ ਜ਼ਰੂਰ ਸੁਣਨਾ।
ਹਾਂਜੀ ਨਹੀਂ ਬਾਈ, ਆਉਣ ਦਿਓ ਜੀ, ਆਉਣ ਦਿਓ, ਆਉਣ ਦਿਓ।
ਛੇਤੀ ਛੇਤੀ ਸੋਹਣਿਆ ਕਰਾ ਲਾ ਮੰਗਣੀ, ਗੁੱਟ ਨੂੰ ਕੋਈ ਮੇਰੇ ਤੋਂ ਕਰਾ ਦੇ ਕੰਗਣੀ।
ਹੂੰ ਹੂੰ
ਛੇਤੀ ਛੇਤੀ ਸੋਹਣਿਆ ਕਰਾ ਲਾ ਮੰਗਣੀ, ਗੁੱਟ ਨੂੰ ਕੋਈ ਮੇਰੇ ਤੋਂ ਕਰਾ ਦੇ ਕੰਗਣੀ।
ਹੂੰ
ਭੇਜ ਕੋਈ ਵਿਚੋਲਾ ਗੱਲ ਵਿਆਹ ਦੀ ਚਲਾਈਏ, ਭੇਜ ਕੋਈ ਵਿਚੋਲਾ ਗੱਲ ਵਿਆਹ ਦੀ ਚਲਾਈਏ।
ਹੂੰ
ਹੁਣ ਨੀ ਉਹ ਦੂਰੀਆਂ ਏ ਝੱਲ ਹੋਣੀਆਂ, ਆਪਣੀ ਬਣਾ ਲਾ ਮੈਨੂੰ ਸੋਹਣਿਆ, ਪਿੰਡ ਵਿੱਚ ਗੱਲਾਂ ਕੁਝ ਹੋਰ ਹੋਣੀਆਂ।
ਹਾਏ
ਆਪਣੀ ਬਣਾ ਲਾ ਮੈਨੂੰ ਸੋਹਣਿਆ, ਪਿੰਡ ਵਿੱਚ ਗੱਲਾਂ ਕੁਝ ਹੋਰ ਹੋਣੀਆਂ। ਹਾਏ ਤੈਨੂੰ ਵੀ ਪਤਾ ਏ ਨਾਲੇ ਮੈਨੂੰ ਵੀ ਪਤਾ, ਪਿੰਡਾਂ ਵਿੱਚ ਗੱਲ ਛੇਤੀ ਚੱਕ ਲੈਂਦੇ ਨੇ।
ਹੂੰ
ਭੁੱਲ ਗਿਆ ਜੀ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਇਹੀ ਹੁੰਦਾ, ਵਾਹਿਗੁਰੂ ਮਿਹਰ ਕਰੇ, ਥੋੜਾ ਖਾੜਾ ਖੂੜਾ ਲੱਗੇ ਤੇ ਅਸੀਂ ਜ਼ਰੂਰ ਦੇਖਣ ਆਈਏ।
Thank you.
ਸਭ ਨੂੰ ਬੇਨਤੀ ਹੈ, ਖਾੜੇ ਤੇ ਚੱਲੋਗੇ ਬਾਈ ਦੇ ਖਾੜੇ ਦੇਖਣ ਦੇ? ਚਲੋ ਅੱਜ ਚਾਰ ਬੰਦੇ ਤਾਂ ਅਸੀਂ ਤੁਹਾਡੇ ਨਾਲ ਜੁੜੇ, ਪਰਸੋਂ ਅਸੀਂ ਵੀ ਤੁਹਾਡੇ ਨਾਲ ਜ਼ਰੂਰ ਜੁੜੇ ਹਾਂ। ਬਹੁਤ ਸੋਹਣੀ ਆਵਾਜ਼ ਹੈ, ਪਰਮਾਤਮਾ ਤੁਹਾਨੂੰ ਜ਼ਰੂਰ ਤਰੱਕੀ ਬਖਸ਼ੇ। ਸੋ ਲਓ ਵੀ ਸੱਚੀ ਜੀ ਲੱਕੀ ਢਿੱਲੋਂ ਭਰਾ ਲਈ ਤਾੜੀਆਂ ਯਾਰ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਮਿਹਰਬਾਨੀ। ਮਤਲਬ ਲੋੜ ਆ ਨਾ ਇਦਾਂ ਦੀ ਟੈਲੈਂਟ ਨੂੰ ਪ੍ਰਮੋਟ ਕਰਨੀ, ਬਟ ਕਿਤੇ ਨਾ ਕਿਤੇ ਆਪਣੇ ਲੋਕਾਂ ਦੀ ਸੋਚ ਹੀ ਇਹ ਆ ਵੀ ਨਹੀਂ ਯਾਰ ਅਸੀਂ ਜਿਹੜਾ ਬੰਦਾ ਚੱਲਦਾ ਸਿਰਫ ਉਹਨੂੰ ਹੀ ਦੇਖਣਾ। ਤੇ ਜਦੋਂ ਫਿਰ ਇਦਾਂ ਦੇ ਬੰਦੇ ਉੱਠਦੇ ਆ, ਫਿਰ ਦੁਨੀਆ ਖੜ ਖੜ ਦੇਖਦੀ ਆ ਵੀ ਯਾਰ ਕਿੱਥੋਂ ਉੱਠਿਆ, ਕਿਹੜੇ ਸ਼ਹਿਰ 'ਚ ਉੱਠਿਆ। ਤੇ ਮਾਲਵੇ ਦੀ ਇਹੀ ਗੱਲ ਖਾਸ ਹੈ ਕਿ ਮਾਲਵੇ 'ਚ ਟੈਲੈਂਟ ਹੀ ਇੰਨਾ ਕੁ ਹੈ, ਜਿੰਨਾ ਕੱਢ ਲਓਗੇ ਉਨਾ ਹੀ।